ਲੋ ਬਈ, ਅੱਜ ਪੁੱਜੇ ਆ ਆਪਾਂ ਝੱਲੀਆਂ ਵਾਲੇ ਖੇਤਾਂ 'ਚ। ਬਹੁਤ ਟਾਈਮ ਹੋ ਗਿਆ ਖੇਤ 'ਚ ਆਇਆਂ ਨੂੰ, ਵੀਡੀਓ ਬਣਾਈ ਨੂੰ। ਗੰਨੇ 'ਚ ਪਾ ਰਹੇ ਰੇਹ, ਪਟਾਕੋ ਪਾ ਪਟਾਕੋ। ਪਾਣੀ ਛੱਡਿਆ ਵਾ ਨਾਲੇ, ਪਟਾਕੋ ਹੀ ਪਾਉਂਦੇ ਹੁਣ। ਪਾਣੀ ਪਰ ਨੂੰ ਪੈਂਦੀ ਹੈ। ਚੱਲ ਬਈ।
ਛੇਤੀ ਪਾ ਕੇ ਲਿਆ, ਲਿਆ ਛੇਤੀ ਪਾ। ਸਤਿ ਸ਼੍ਰੀ ਅਕਾਲ ਜੀ। ਲੱਗੇ ਹੋਏ ਭਾਈ ਰੇਹ ਸੁੱਟਣ। ਕੱਲ੍ਹ ਭਰਿਆ ਤਾਂ ਅੱਜ ਫੇਰ ਛੱਡਿਆ ਪਾਣੀ ਇਹਨੂੰ। ਇਹਦੇ ਬਾਅਦ ਹੁਣ ਸੋਕਾ ਲਵਾਉਣਾ ਰਾੜਾ। ਹੁਣ ਪਟਾਕੋ ਹੀ ਗਿਰ ਜਾਣੀ ਬਸ।
ਸਤਿ ਸ਼੍ਰੀ ਅਕਾਲ ਜੀ। ਗੰਨਾ ਤਾਂ ਠੀਕ ਆ।
ਹੈਂ?
ਗੰਨਾ ਤਾਂ ਠੀਕ ਆ। ਸਾਈਡਾਂ ਕੱਖ ਆ ਮਾੜਾ ਮੋਟਾ।
ਸਾਈਡਾਂ, ਸਾਈਡਾਂ, ਹਾਂ, ਕਿ ਦੋ ਦੋ ਫਾਂਟਾ ਲਾ
ਇਹਨੂੰ ਬੱਤ ਆਏ ਤੇ ਇਹਨੂੰ ਮਾੜਾ ਜਿਹਾ ਕੋਹਲੀ ਫੜਾ ਵਿੱਚ ਵੜ ਕੇ।
ਹੈਂ?
ਬੱਤ ਆਏ ਤੇ ਇਹਨੂੰ ਕੋਹਲੀ ਦੇ, ਜਿਵੇਂ ਉਹ ਦੇਖ ਸੌਂਕਾ ਜਿਹਾ ਖੜਾ ਉਹ।
ਆਹੋ।
ਵੀ ਹੋਰ ਕੁਛ ਨਹੀਂ ਪੱਟਣਾ, ਕੱਖ ਕੱਖ ਦੇ ਉੱਪਰ ਟੱਕ ਮਾਰ, ਉਹਨੂੰ ਸੁੱਕੂਗਾ ਫਿਰ।
ਆਹੋ।
ਫਿਰ ਪਾਣੀ ਨਹੀਂ ਲਾਉਣਾ 10-15 ਦਿਨ ਇਹਨੂੰ।
ਠੀਕ ਹੈ। ਏਦਾਂ ਕਰ ਦੂੰਗੇ। ਪਾ ਲਿਆ, ਪਾ ਲਿਆ, ਬਹੁਤ ਛੇਤੀ ਆ। ਆਊਗਾ ਨਹੀਂ। ਉਰੀ ਨੂੰ ਆਊਗਾ ਹੁਣ। ਬਾਹ ਪਾਉਂਦੀ ਪਾਉਂਦੀ ਉਹ ਭਰ ਜਾਣਾ ਆਪਣਾ ਪਰਲਾ। ਠੀਕ ਨਹੀਂ?
ਮੈਂ ਵੀ ਚੜ੍ਹ ਜਾਣਾ ਹੁਣ ਦਵਾਈ ਤੇ ਬਾਅਦ ਉੱਪਰ।
ਹੈਂ?
ਮੈਂ ਵੀ ਦਵਾਈ ਤੇ ਬਾਅਦ ਉੱਪਰ ਚੱਲ ਜਾਣਾ ਕਰਨਾ।
ਆਹੋ। ਹੁਣ ਕੀ ਜਾਣਾ ਕਰਨੀ ਤੇ ਬਾਅਦ?
ਕਰੇ ਆਉਂਗਾ ਯਾਰ।
ਹੈਂ?
ਕਰੇ ਆਉਂਗਾ।
ਕਿਹਦੇ ਜਾਣਾ?
ਕਾਲੇ ਦੇ ਕਰਨਾ ਉੱਥੇ।
ਉੱਥੇ। ਮੋਟਰ ਪਾ।
ਪਹਿਲਾਂ ਰੋਪੜ ਜਾਣਾ ਯਾਰ।
ਬਣਾ ਮੈਂ ਚਲਦਾ ਫਿਰ ਅੱਜ।
ਅੱਧਾ ਇਹਦਾ ਵੀ ਕੰਮ ਹੀ ਨਹੀਂ ਹੋਣਾ।
ਸਟੈਟੀ ਕੰਮ ਕਰਕੇ ਆਉਣੀ ਪਹਿਲਾਂ।
ਪਹਿਲਾਂ ਸਟੈਟੀ ਘੁਮਾ ਕੇ ਆਉਣੀ ਹੈ।
ਅੱਛਾ।
12-1 ਵੱਜੂ।
12 ਵੱਜਣੇ ਆ, ਉਹ ਤਾਂ।
12 ਵੱਜਣੇ।
ਉਹ 12-1 ਵਜੇ ਫਿਰ।
ਹੈਂ?
ਉਹ ਤਾਂ ਸਿੱਧੇ ਜਮਾ
ਉਹ ਤਾਂ ਸਿੱਧੇ ਜਮਾ ਕਰਾ ਕੇ ਆਉਣੇ ਆ।
ਉਹਦਾ ਇੰਨਾ ਕੰਮ ਹੀ ਨਹੀਂ ਕੋਈ।
10, 10, 11:30, 11 ਵਜੇ ਦਾ।
ਪਰ ਇੰਨਾ ਕੰਮ ਥੋੜੀ ਆ, ਤੁਸੀਂ ਕਹਿੰਦੇ ਹਊਆ ਬਣਾਇਆ ਐਡਾ ਉਹ।
ਪੈਸੇ ਵੀ ਕਢਾਉਣੇ ਉੱਥੇ।
ਇੰਨਾ ਕੰਮ ਤਾਂ ਹੈ ਨਹੀਂ ਉਹ।
11 ਕੁ ਵਜੇ ਥਾਈ ਕੰਮ ਫਾਈਨਲ ਇੱਧਰ ਸਾਡਾ ਰੇਹ ਦਾ ਵੀ, ਜਿਹੜਾ ਪਾਉਣਾ 4 ਕਿੱਲੇ ਚ।
ਉਰੀ ਪਾਉਣਾ?
ਹੈਂ?
ਇਹ ਉਰੀ ਪਾਉਣਾ?
ਉਰੇ ਝੱਲੀਆਂ ਵੀ ਪਾਉਣਾ ਥੋੜਾ ਜਿਹਾ ਰਹਿੰਦਾ।
ਝੱਲੀਆਂ ਕਿੱਥੇ?
ਉੱਥੇ ਕਿਹੜਾ 10 ਮਿੰਟ ਇੱਕ ਦੋ ਥੈਲੇ ਗਿਰਨੇ ਉੱਥੇ ਤਾਂ, ਜਿਹੜਾ ਰਹਿੰਦਾ ਬਸ। ਪਾਉਣੇ ਨੂੰ ਟਾਈਮ ਨਹੀਂ ਹੈਗਾ। ਬੰਦਾ ਰੇਹ ਲਿਆਉਣ ਵਾਲਾ ਬਈ, ਇਹਨੂੰ ਸਮਝਾਉਣਾ ਬਹੁਤ ਔਖਾ ਪੈਂਦਾ ਇੱਕ ਤਾਂ। ਇਹਨੂੰ ਕਹਿ ਵੀ ਘੱਟ ਪਾ ਕੇ ਲਿਆ, ਘੱਟ ਪਾ ਕੇ ਥੈਲਾ ਭਰ।
ਥੈਲਾ ਰੱਖਿਆ ਬਗਾ ਕੱਢ ਕੇ ਜਰਦਾ ਮਨ ਲੱਗ ਗਿਆ। Malkeet Bai ਹਾਕਾਂ ਮਾਰੀ ਜਾਵੇ। ਨਾ ਸੁਣੇ।
ਪਾ ਕੇ ਨਾ ਇਸਕੋ, ਉਹ ਸਾਈਡ ਨੂੰ ਆ ਜਾ, ਉਹ ਭਰ ਕੇ ਉੱਥੇ ਜਿਹੜਾ ਰਹਿ ਗਿਆ।
अब वहाँ पर है कहाँ?
ਹਿੱਠਾ ਨੂੰ ਮੂੰਹ ਕਰਿਆ ਵਾ, ਦੇ ਜਰਦੇ ਰਗੜਾ।
ਉਹ ਕਿਤਨਾ ਹੈ ਵਹਾਂ?
वहाँ नहीं है, इतना ही होगा वो पल्ली तो।
ਭੈਣ ਜ਼ਿਆਦਾ ਕਿੱਧਰ ਹੈ? ਨਾ ਫੇਰ ਆਪ ਇਹਨੇ ਫਾੜੀ ਮੋੜ ਲੈਣੀ ਉਰੇ ਥਾਈ, ਇੱਥੇ ਥਾਈ।
ਪਟਾਕੋ
ਜਿਹੜਾ ਬਾਈ ਹੈਗਾ ਇਹਦੇ ਵਿੱਚੇ ਪਾ ਲਈ ਉਹ ਹੋਰ, ਜਿਹੜਾ ਪਿਆ ਉੱਥੇ, ਫਿਰ ਦੇਖਦੇ ਬਾਅਦ ਮੈਂ ਕਿਆ।
ਪਟਾਕੋ ਬਾਈ, ਪਟਾਕੋ।
ਇਹ ਪਾ।
ਸ਼ਾਮ ਆਣੀ ਹੈ, ਦੇਖ ਲਾ ਆਪ ਜਿੱਦੇ ਪੂਲਰ ਪਟਾਏ ਔਰ ਤੇ ਨਾ ਹਾਲੇ। ਮੁੜ ਕੇ ਸ਼ਾਮਾਂ ਲੈ ਦਿਖਾਓ ਕਿੱਥੇ ਸ਼ਾਮ।
ਸ਼ਾਮਾਂ ਕਿੱਥੇ ਆ? ਹਾਈਵੇ ਸਾਲਾ ਦਰਖਤ ਆ।
ਹੈਂ?
ਆ ਹੋ ਗਿਆ।
ਉਹਦੀ ਸ਼ਾਮਾਂ ਉਹ ਇੱਧਰ ਗਿਰਦੀ ਆ ਕੇ।
ਉਹ ਸਿਰੇ ਲਿਆ ਜਾ ਕੇ ਸੁੱਕੇ ਸੁੱਕੇ।
ये इतना ही होगा।
ਜਿਤਨਾ ਹੈਗਾ ਪਾ ਲਿਆ ਬਸ।
ਇਤਨਾ ਨਹੀਂ ਹੈਗਾ ਉਹ, ਉਹਨੂੰ ਇਕੱਠਾ ਕਰਕੇ ਦੇਖ,
ਇਕੱਠਾ ਕਰ, ਫੇਰ ਪਤਾ ਲੱਗਣਾ ਕਿੰਨਾ ਹੁੰਦਾ। ਇਤਨਾ ਹੋ ਜਾਏਗਾ ਉਹ। ਇਤਨਾ ਦਾਦਾ ਜੀ ਨੂੰ। ਪੱਲੀ ਸਾਰੀ ਵੀ ਪਿਆ ਹੋਇਆ, ਇਤਨਾ ਹੀ ਲੱਗਣਾ। ਕਿੱਥੇ ਆ ਫਾਟ? ਹਾਂ, ਇੱਥੇ ਤੇ ਹੁਣ ਆਹ ਦੇਖ ਲੈ।
ਉਰੇ ਆਇਆ ਹੋਇਆ ਮੈਂ।
ਇੱਥੇ ਤਾਂ ਇੱਧਰ ਜਾਣਾ ਹੈ।
ਉਰੇ।
ਹਾਂ, ਇੱਥੇ ਤੇ ਰੇਹ ਆਇਆ ਹੋਇਆ। ਦੇਖ ਲੈ, ਇਹ ਤਾਂ ਲੰਬੀ ਹੱਥ ਰੱਖ ਤਾਂ। ਲੈ, ਠੀਕ ਆ।
ਉਰੇ ਤੱਕ ਕਿੱਥੇ ਆ ਤਾਂ ਮੈਂ ਉਹ ਆਇਆ ਤਾਂ ਪਰਾਂ।
ਉਹ ਉੱਥੇ ਤੇ ਜਾਂਦਾ ਇੱਧਰ ਦੂਏ ਪਾਸੇ ਨੂੰ।
ਲੈ, ਮਰੀ ਜਾਂਦਾ ਜਾਂਦਾ। ਉਹ ਪੁੱਠੇ ਕੰਮ ਹੈ। ਚੱਲ।
ਨਿਸ਼ਾਨੀ ਆਪਣੀ ਸੁਆ ਕੇ ਲਾ ਲਿਓ ਹੁਣ।
ਹੈਂ?
ਨਿਸ਼ਾਨੀ ਸੁਆ ਕੇ ਲਾ ਲਿਓ।
ਚੱਲ ਆ ਸੜਕ ਪਰ।
ਫੇਰ ਕਿਤੇ ਗਾਹ ਪਾਉਂਗੇ ਪਹਿਲਾਂ ਵਾਂਗੂ।
ਲਾ ਕੇ ਇੱਥੇ। ਆਹ ਦੋ ਜਾਣੀਆਂ, ਦੋ ਆਉਣੀਆਂ ਛੋਟੀ ਛੋਟੀਆਂ। ਰੇਹ ਮੈਂ ਕਹਿੰਦਾ ਉਹ ਵੀ ਉਰੀ ਪੈ ਜਾਣਾ, ਉੱਥੇ ਨੂੰ ਹੋਰ ਚੱਕਣਾ ਪੈਣਾ ਆਪਾਂ ਨੂੰ।
ਪਾ ਲੈ ਜਿਹੜਾ ਪੈਂਦਾ ਯਾਰ।
ਜਿਹੜਾ ਬਚ ਗਿਆ ਉੱਥੇ ਪਾ ਦੂੰਗੇ।
ਆਹੋ।
ਜਿਹੜਾ ਬਚ ਗਿਆ।
ਪਾ ਹੁਣ ਹੱਥ ਨਾਲ ਕਢਾਈ ਚੱਲਣ ਦੇ।
ਉੱਥੇ ਚੱਲਣ ਦੇ, ਇੱਥੇ ਚੱਲਦਾ।
ਤੂੰ ਇੱਕ ਪੈਕਟ ਪਾ ਲੈਗਾ ਬਹੁਤਾ ਦੂਏ ਦਾ।
ਡਲੀ ਬਹੁਤ ਆ ਯੂਰੀਏ ਚ।
ਆ ਡਲੀਆਂ ਕਿੰਨੀਆਂ ਇਹਦੇ ਚ ਹੋਰ ਭੰਨ ਹੋਣੀ ਆ।
ਇਹ ਉਹ ਪੈੜੀ ਡਲੀ ਇਹਦੇ ਮੈਂ ਪੁਰਾਣਾ ਟੁੱਟਾ ਹੋਣਾ ਹੈ।
ਦਵਾਈ ਵੀ ਪਾ ਰਹੇ ਆ?
ਹਾਂ।
ਕਿਹੜੀ ਦਵਾਈ ਪਾਉਂਦੇ?
ਪਟਾਕੋ, ਪਟਾਕੋ। ਪਟਾਕੋ ਪਾਉਂਦੇ। ਪਾਊਗੀ ਪਟਾਕੇ ਫਿਰ।
ਗੰਨੇ 'ਚ ਮੁੰਡਿਆ ਅੱਜ ਪੂਰੀਆਂ ਬਾਹਾਂ ਦੀ ਸ਼ਰਟ ਪਾਈ ਕਰ।
ਉਹ ਤਾਂ ਛੋਟਾ ਹੈ ਜੀ।
ਇਹ ਆਇਆ ਛੋਟਾ ਹੈ।
ਫਿਰ ਵੀ ਥੋੜਾ ਲੱਗ ਜਾਂਦਾ, ਪੱਛ ਪੁੱਛ ਲੱਗਦਾ ਰਹਿੰਦਾ।
ਉੱਧਰ ਉੱਤੇ ਗਰਦਨ ਵੀ ਨੀ ਦਿਖਦੀ। ਉੱਥੇ ਮੈਂ ਕਿਆ ਕਰੂੰਗਾ? ਕਿਹੜੇ ਗਰਦਨ
ਉਹ ਜ਼ਿਆਦਾ ਉੱਚਾ ਕਰਨਾ।
ਹਾਂ।
ਉਹ ਜ਼ਿਆਦਾ ਲੈਂਦਾ ਉੱਚਾ।
ਉਹਦਾ ਗਰਦਨ ਵੀ ਨਹੀਂ, ਫਾੜ ਵੀ ਨਹੀਂ ਦਿਖਦੀ।
ਮੈਂ ਗਿੰਦਰ ਨੂੰ ਛੱਡਣ ਆਇਆ ਸਕੂਲ।
ਉਹ ਭੰਨੋ ਪਹਿਲਾਂ ਪੈਰਾਂ ਨਾਲ ਆਏ। ਉੱਥੇ ਪੂਰਾ ਸਰ ਜੂਗਾ ਨਾ।
ਆਹੋ।
ਉਹ ਚ ਪੈ ਜਾਊਗਾ।
ਕਿਆ? ਕਿਹੜੇ ਮਾ?
ਕਿੱਥੇ?
ਉੱਥੇ ਮੁਸ਼ਕਲ ਪੈਣਾ ਜਿਹੜਾ 95 ਹੈ। ਨਾ, ਸਾਲਾ 50, ਦੂਆ 18। 18 ਬਹੁਤ ਤਕੜਾ ਗੰਨਾ ਖੜਾ ਹੈ। ਉੱਥੇ ਪੈ ਸਕਦਾ ਇੱਕ ਉੱਪਰਲੀ ਖੱਤੀ ਆ।
ਹਾਂ।
ਜਿਹੜੀ ਉੱਪਰਲੀ ਆ। ਇੱਕ ਜਿਹੜੀ ਇੱਧਰ ਆਪਾਂ ਨੇ ਬਾਅਦ ਬੀਜੀ ਹੈ।
ਬਸ।
ਬਸ ਉਹਨਾਂ ਮੈਂ ਪੈ ਸਕਦਾ, ਦੂਏ ਮੈਂ ਦੋ ਖੱਤੀਆਂ ਮੈਂ ਤਾਂ ਪੈਣੀ ਨਹੀਂ ਕਿਸੇ ਹਾਲਤ ਮੈਨੂੰ ਦਿਖਦੀ।
ਸਿੱਟਣਾ ਪੈਣਾ ਔਖਾ ਸੌਖਾ ਤਾਂ। ਡੋਜ਼ ਤਾਂ ਪੂਰੀ ਲਾਉਣੀ ਪੈਣੀ ਆ। ਆਹ ਜਿਹੜੀ ਦਵਾਈ ਗੇਰਨੀ ਆ, ਇਹਨੀ ਕੰਮ ਕਰਨਾ ਜਿਹੜਾ ਕਰਨਾ ਬਿਮਾਰੀ ਤੇ।
ਨਾਲੇ ਐਂ ਗੇਰਨੇ ਅੱਜ।
ਹੋਰ ਕਿਆ? ਫੜਦੇ ਨਹੀਂ ਸਾਲੇ, ਉਂਗਲੀ ਦੀ ਬੱਸ ਹੋ ਗਈ। ਕਿੰਨੇ ਕੁ ਭੰਨੀ ਜਾਈਏ?
ਮੋਗਾ ਜਾਂਦੀ।
ਥੈਲਾ ਪਿਆ ਤਾ ਯਾਰ।
ਪੁਰਾਣਾ ਪਿਆ ਤਾ।
ਮੋਗਰੀ ਦੀ।
ਹੈਂ?
ਮੋਗਰੀ।
ਮੋਗਰੀ ਦੇ ਵੀ ਨਹੀਂ।
ਮੋਗਰੀ ਮਾਰਨੀ ਦੀ।
ਇਹਦਾ ਤਾਂ ਪਾਣੀ ਭੰਨੂ, ਇਹਨਾਂ ਨੂੰ ਤਾਂ ਪਾਣੀ।
ਸਮਝ ਲੈ, ਜਦ ਰੇਹ ਚ ਗਲਾ ਪੈ ਗਿਆ, ਜਾਨ ਖਤਮ ਆ ਉਹਦੀ, ਅੱਧੀ ਜਾਨ ਰਹਿ ਜਾਂਦੀ ਹੈ।
ਲੈ। ਚੱਲ ਬਈ। ਚੱਲ ਬਈ। ਉੱਠ।
ਪੰਗਾ ਇੱਕ ਥੋੜਾ ਬੋਲੇ ਰੇਹ ਨਹੀਂ ਪਾਉਣਾ ਆਉਂਦਾ।
ਰੇਹ ਘੱਟ ਪਾਇਆ ਕਰ, ਥੈਲੇ ਘੱਟ ਰੇਹ ਪਾਈ।
ਇਹਨੂੰ ਰੇਹ ਨਹੀਂ ਪਾਉਣਾ ਆਉਂਦਾ ਹੈਗਾ।
ਹਾਂ, ਘੱਟ ਰੇਹ ਪਾਈ।
ਰਲਾਉਣੇ ਵਾਲਾ ਹੀ ਆ ਬਸ। ਆਹ ਝੋਲੀ ਵਧੀਆ ਉਹਦੇ ਨਾਲ ਤੇ।
ਐ ਗੰਨੇ ਚ ਔਖਾ ਬੋਲੇ ਰੇਹ ਪਾਉਣਾ।
ਹਾਂਜੀ, ਹਾਂਜੀ।
इसमें ਔਖਾ ਹੈ ਬੜਾ ਜ਼ਿਆਦਾ, ਮੱਲ ਗਿਆ 18। 18 ਗੰਨਾ ਇਹ। ਇਹਦੇ ਵਾਲਾ ਬੰਦਾ ਦਿਖਦਾ ਹੀ ਨਹੀਂ ਹੈਗਾ ਨਾ, उसमें दिखता है। ਉਹ ਪਰਲੇ ਬਹੁਤ ਔਖਾ ਰੇਹ ਪੜਾ ਹੈ।
ਉਧਰ ਨੂੰ ਲਿਆ ਥੈਲਾ ਕਾ।
ਆ ਥੈਲਾ ਉਧਰ ਲੈ ਜਾ ਪਰਲੇ ਪਾਸੇ, ਉਹ ਪਰਲੇ ਸਿਰੇ ਲੈ ਜਾ। ਐ ਬੱਟੇ ਬੱਟ ਲੱਗ ਗਿਆ ਹੈ, ਐ ਬੱਟੇ ਬੱਟ ਦੌੜ ਜਾ। ਝੱਲੀਆਂ ਪਾ ਜਾਂਦਾ ਤਾਂ ਭਾਈ, ਹੁਣ ਲੱਗੇ ਭਾਅ ਵਾਲ ਪਾਉਣ। ਚੱਲ ਛੱਡ ਦੇ। ਚੱਲ, ਚੱਲ, ਐ ਬੱਟੇ ਬੱਟ ਸਿੱਧਾ ਪਰਲੇ ਖੂੰਜੇ ਜਾ ਰਹੀ। ਆ ਜਿਹੜਾ ਆਪਾਂ ਨੇ ਬਾਅਦ ਮਾ ਬੀਜਿਆ ਤਾ ਗੰਨਾ ਬਈ, ਜਿੱਥੇ ਸਾਰਾ ਗੰਨਾ ਕੱਢਿਆ ਆਪਾਂ ਨੇ ਟਰੈਲੀਆਂ ਭਰ ਭਰ ਕੇ। ਇੱਧਰ ਡੇਢ ਕੁ ਵਿੱਘਾ, ਵਿੱਘਾ ਕੁ ਹੋਰ ਜਗ੍ਹਾ ਲਈ ਤੀ। ਆਹਾ, ਇਹ ਆਪਾਂ ਨੇ ਬੀਜੜ ਬੀਜਿਆ ਤਾ, ਇਹਦੇ ਗਾਹਾਂ ਆ ਗਿਆ ਆਪਣਾ 18 ਮੁੰਡਾ ਸਾਰਾ ਹੀ। ਬਹੁਤ ਮੱਲਿਆ ਵਾ, ਵਿੱਚ ਦਿਖਦਾ ਨਹੀਂ, ਹੱਥ ਵੀ ਤਾਂ ਦਿਖਣੇ ਤੇ ਹਟ ਗਿਆ। ਟਰੈਕਟਰ 'ਤੇ ਚੜ੍ਹ ਕੇ ਦਿਖਾਉਂਦਾ ਤੁਹਾਨੂੰ। ਹਾਂ। ਆਹ ਰੇਹ ਚਾਰ ਦਿਨ ਨਾ ਗਿਰਦਾ, ਗਿਰਨਾ ਹੀ ਨਹੀਂ ਤਾਂ ਫਿਰ। ਹੁਣ ਵੀ ਬਹੁਤ ਔਖਾ ਗਿਰਦਾ। ਬੱਲਾ ਬੱਲਾ। ਉਹ ਟਰੈਕਟਰ ਜਿਹੜਾ, ਉਹ ਫਿਰਦੀ ਗਰਦਨ ਦਿਖਦੀ ਉਹਦੀ। ਗਰਦਨ ਹੀ ਦਿਖਦੀ ਹੈ। ਉਹ ਫਿਰਦਾ। ਜ਼ਿਆਦਾ ਗੰਨਾ ਮੱਲ ਗਿਆ ਬਾਈ। ਆ ਗੰਨਾ ਆਪਣਾ ਹੀ ਆ, ਉਹ ਥਾਈਂ ਸਫੈਦਿਆਂ ਦਾ, ਪਪੂਲਰਾਂ ਥਾਈਂ। ਇੱਧਰ ਹੋ ਮੋਟਰ ਆ ਸਾਹਮਣੇ। ਗੰਨਾ ਬਹੁਤ ਤਗੜਾ ਮਹਾਰਾਜ ਦੀ ਕਿਰਪਾ ਨਾਲ, ਪਰ ਰੇਹ ਪਾਉਣਾ ਬੜਾ ਔਖਾ ਹੁਣ।
ਪੂਰਾ ਮੱਲਿਆ ਯਾਰ। ਇੰਨਾ ਸੂਰ ਆ ਵਿੱਚ ਗੰਨੇ ਦੇ, ਬਚੇ ਵਾਲੀ ਟੋਏ ਪਾਏ ਹੋਏ, ਠੰਡੀ ਜਗ੍ਹਾ ਬਹਿੰਦੀ ਆ, ਰੇਤਾ ਹੈ ਠੰਡਾ, ਇਹਦੇ 'ਚ ਬਹਿੰਦਾ ਸਾਰੇ ਹੀ ਸੂਰ ਆ ਕੇ। ਐਂ ਲੱਗੀ ਜਾਂਦੇ ਇੱਧਰ ਤੇ ਜੰਗਲੇ ਜੰਗਲ ਦਾ ਹੈਗਾ ਆਲੇ ਦੁਆਲੇ, ਸਾਰੇ ਪਾਸੇ ਬੂਟੇ ਹੀ ਬੂਟੇ ਖੜੇ ਆ। ਬਸ 4 ਕਿੱਲੇ ਸਾਡੇ ਆ ਵਿਚਾਲੇ ਆ, ਇੱਥੇ ਨੂੰ 5-7 ਕਿੱਲੇ ਹੋਰ ਬਸ ਕਿਸੇ ਦੇ ਨਹੀਂ, ਸਾਰਾ ਹੀ ਬੂਟਾ ਹੀ ਬੂਟਾ ਹੈ। ਨਿੰਦਰ ਗਿਆ ਵਾ ਕੰਪਿਊਟਰ ਕਰਨ ਕਮਾਲਪੁਰ, ਉਹ ਕੰਪਿਊਟਰ ਕਰਨ ਗਿਆ ਪਿਆ। ਬਾਕੀ ਅਸੀਂ ਕਿਹਾ ਰੇਹ ਪਾ ਦਈਏ ਜਿਹੜੇ ਰਹਿੰਦੇ 4 ਕਿੱਲੇ, ਫਿਰ ਰੋਪੜ ਮਾਰ ਕੇ ਆਉਂਦੇ ਗੇੜਾ ਭਾਈ। ਮਲਾ ਬਾਟ ਹੀ ਬਹੁਤ ਲੰਬੀ, ਦਮ ਟੁੱਟ ਜਾਂਦਾ ਬੰਦੇ ਦਾ, ਗੰਨੇ ਮਾ ਸਾਹ ਵੀ ਨਹੀਂ ਆਉਂਦਾ ਸਾਲਾ, ਬਹੁਤ ਲੰਬੀ ਬਾਟ ਹੈ। ਹਾਂ ਬੋਲੇ, ਸਰ ਗਿਆ? ਓ ਲੈ, ਏ ਬੋਲੇ, ਸਰ ਗਿਆ? ਹਾਂਜੀ, ਹਾਂਜੀ, ਹਾਂਜੀ। ਰੱਖ ਲੈ ਸਾਰਾ ਸਮਾਨ ਵਿੱਚ। ਬਸ ਠੀਕ ਹੈ, ਚੱਪਲਾਂ ਚੁੱਪਲਾਂ ਰੱਖ ਲੈ। ਟਰੈਕਟਰ ਵੀ ਖੜਾ ਤੇਰਾ, ਟਾਇਰ ਦੇਖ ਲੈ, ਤੱਤਾ ਪਿਆ ਟਰੈਕਟਰ ਵੀ ਸਾਲਾ। ਉਹ ਆ ਗਿਆ ਹੱਸ ਵੀ। ਦੁੱਗਣਾ ਟਾਈਮ ਲੱਗਦਾ ਸਾਲਾ ਬੜੇ ਗੰਨੇ ਕਰਕੇ, ਦੁੱਗਣਾ ਟਾਈਮ ਹੀ ਲੱਗਦਾ ਹੈਗਾ। ਆ ਗਿਆ ਪਾਉਂਦਾ। ਪੱਗ ਦੇ ਉੱਪਰ ਨੂੰ 6 ਫੁੱਟ ਕੱਦ ਇਹਦਾ ਤਾਂ ਹੋਣਾ ਹੀ ਹੈ। ਹੈਂ?
ਕੱਲਾ ਬੰਦੇ ਦਾ ਰੇਹ ਹੈਗਾ ਪਾਉਣੇ ਵਾਲਾ ਵਿੱਚ ਹੀ, ਤੇ ਤੂੰ ਨਾਲ ਝੋਲੀ ਚੱਕਦਾ।
ਲਓ ਭਾਈ, ਦੁੱਗਣਾ ਟਾਈਮ ਲੱਗ ਗਿਆ ਇਹਨੂੰ, ਬੜਾ ਗੰਨੇ ਕਰਕੇ। ਨਹੀਂ ਬੰਦਾ ਮੁੜਿਆ ਹੁੰਦਾ ਫਾਂਟ ਲਾ ਕੇ ਦੁਬਾਰਾ। ਆਹ। ਚੱਲ, ਹੁਣ ਤਾਂ ਆਹੀ ਗਿਰਨਾ ਤਾਂ, ਬਾਕੀ ਮੇੜੇ ਬੰਨ੍ਹ ਕੇ ਦੇਖਾਂਗੇ, ਜੇ ਗਿਰ ਗਿਆ ਨਹੀਂ ਸਤਿ ਸ੍ਰੀ ਅਕਾਲ ਹੈ।
ਹਾਂ।
ਮੇੜੇ ਬੰਨ੍ਹ ਕੇ ਦੇਖੂੰ, ਜੇ ਗਿਰ ਗਿਆ ਨਹੀਂ ਸਤਿ ਸ੍ਰੀ ਅਕਾਲ ਹੈ ਬਸ ਹੁਣ।
ਗਿਰਨਾ ਰੇਹ ਮੇੜੇ ਬੰਨ੍ਹ ਕੇ ਤਾਂ।
ਹੈਂ?
ਮੇੜੇ ਬੰਨ੍ਹ ਕੇ ਤਾਂ ਗਿਰਨਾ ਰੇਹ।
ਗਿਰੂਗਾ ਜਾਂ ਵੀ ਕਸਰ ਹੈ ਸਾਲੀ।
ਕਸਰ ਤੈਨੂੰ ਦੱਸੂਗਾ, ਕਾਫੀ ਕਸਰ ਹੈ ਹਲੇ ਇਹਦੇ ਚ।
ਹਾਂ।
ਜਾਂ ਮੇੜੇ ਬੰਨ੍ਹਣੇ ਜਦ ਗਿਰੂਗਾ।
ਚੱਲ, ਨਿਬੜਿਆ ਕੰਮ, ਧੁੱਪ ਵੀ ਹੋ ਗਈ ਸਾਲੇ, ਵੀ 10, 10:30 ਹੋ ਗਏ ਨੇ, ਹਨਾ?
ਤੇ ਦਮ ਤੋੜਤਾ ਮੇਰਾ ਤਾਂ।
ਚੱਲ। ਨਿਬੜਿਆ। ਚੱਲ ਵੀ ਬੋਲੇ, ਚੱਲੀਏ ਆਪਾਂ? ਚੱਲ ਚੱਲੀਏ। ਦੇਖੀਏ ਹੋਰ ਕੰਮ ਧੰਦਾ ਕੋਈ। ਨਿਬੜਿਆ ਕੰਮ। ਪਾਣੀ ਵੀ ਦੇਖਣਾ ਪੈਣਾ ਫੇਰ ਮੁੜ ਕੇ ਆ ਕੇ, ਅੱਧੇ ਘੰਟੇ ਤਾਈਂ। ਖੜੇ ਆ ਭਾਈ, ਗਰਮੀ ਦੇ ਕੁੱਟੇ ਵੀ, ਹੋਰ ਕਿਆ ਹੈ।
ਬਣਾਤਾ ਬਾਈ ਆਹ ਲੈ।
ਹੈਂ? ਗਰਮੀ ਦੀ ਦਵਾਈ ਆ, ਗਰਮੀ ਦੀ ਦਵਾਈ।
ਸ਼ਰਧਾਈ ਤਿਆਰ ਆ ਬਾਈ।
ਗਰਮੀ ਦੀ।
ਬਰਫ਼ ਨਹੀਂ ਹੈਗੀ ਤੀ ਵੀ, ਬਰਫ਼ ਲਿਆਂਦੀ ਆ ਹੁਣ।
ਬਾਈ ਮੈਂ ਤਾਂ ਆਇਆ ਬਾਈ, ਦੇਖ ਇੱਧਰ ਜਦ ਤਿਆਰ ਹੋ ਗਈ, ਫੋਨ ਆਇਆ ਆਪਾਂ ਨੂੰ ਜ਼ਿਆਦਾ।
ਲੈ ਬਾਈ, ਬਰਫ਼ ਦੀ ਘਾਟ ਤੀ ਅੱਜ, ਬਰਫ਼ ਆ ਗਈ।
ਬਰਫ਼ ਬਥੇਰੀ ਆ ਗਈ ਯਾਰ, ਮੈਨੂੰ ਫੋਨ ਕਰੀ ਜਾਂਦੇ ਬਾਈ, ਉਹ ਕਿੰਨੇ ਕੱਢੀ ਆ, ਮੈਂ ਕੋਲੇ ਦੋ ਦਿਨ ਕੋਲੇ ਹੋ ਜਾਂਦਾ ਵਿੱਚ ਪਾ ਕੇ, ਜਾਨੂੰ ਜੰਮਦੇ ਆ ਇੰਨੇ ਨੂੰ ਥੋੜਾ ਫੇਰ ਕੋਈ ਪਾਣੀ ਪਾ ਦਿਓ, ਪਾਣੀ ਪਿਲਾ ਦਿਓ।
ਖੜਾ ਦੇ ਉਰੀ ਬਸ, ਇਹ ਤਾਂ ਖੇਤਾਂ ਮਾਨੂੰ।
ਆ ਜਾ।
ਕਮਾਦ ਦੇ ਵਿੱਚ ਨੂੰ।
ਖੇਤ ਮਾ ਵਾੜ ਦੇ।
ਦੇਖੋ ਹੈ, ਤੁਰ ਕੇ ਹੀ ਆ ਹੋਇਆ ਇਹਦੇ।
ਦਬਣ ਲੱਗਿਆ ਉਹ।
ਨੌਜਵਾਨ।
ਲੋ ਜੀ, ਜੱਗਾ ਹੀ ਪੁੱਜਿਆ ਭਾਈ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਗੱਗਾ ਪੁੱਜਿਆ ਭਾਈ।
ਸਤਿ ਸ਼੍ਰੀ ਅਕਾਲ, ਗੱਗੇ ਗੱਗੇ ਇਕੱਠੇ ਹੋਏ।
ਓ ਯਾਰ, ਖੜਾ ਦੇ ਇਹਨੂੰ। ਖੇਤ ਚ ਵਾੜ ਲਾ ਤਾਂ ਵਾੜ ਲਾ।
ਹੁਣ ਗੇਰ ਨੇ ਉਹ ਸਟੈਂਡ ਵਿੰਗਾ ਲਾਤਾ। ਚਾਬੀ ਆਫ ਕਰੋ।
ਉਧਰ ਦੇ ਇਹਨੇ ਬੋਲਟ ਸਿੱਟਿਆ ਪੁੱਠਾ ਕਰਕੇ, ਹਿਸਾਬ ਲਾ ਲਾ ਤੂੰ। ਜਿੱਧਰ ਉਧਰ।
ਹਾਂ, ਜਿੱਦਣ ਅਸੀਂ ਉੱਥੇ ਅਸੀਂ ਪਾਵਾਲ ਦੇ ਸੀ।
ਪਾਵਾਲ।
ਉਹ ਟੈਂਕੀ ਟੂੰਕੀ ਵਿੰਗੀ ਕਰ ਰਹੀ ਸੀ ਮੋਟਰਸਾਈਕਲ ਦੀ।
ਸਟੈਂਡ ਪਰ ਸਭ ਆ ਕੇ ਮਾਰਿਆ।
ਮੋੜੇ 'ਤੇ ਗਿਰਿਆ ਮੋਟਰਸਾਈਕਲ। ਟੈਂਕੀ ਵਿੰਗੀ ਹੋ ਗਈ ਸਾਰੀ।
ਹਵਾ ਬਹੁਤ ਸੀ।
ਬਹੁਤ ਬਰੋੜਾ ਆਇਆ ਤਾਂ।
ਹਵਾ ਥੋੜ੍ਹਾ ਨਹੀਂ।
ਪਾਂਦੇ, ਪਾ ਦੇ, ਪਾ ਦੇ, ਪਾ ਦੇ। ਸਾਰੀ ਪਾ ਦੇ ਕਿਤੇ ਨਹੀਂ।
ਅੱਜ ਸ਼ੱਕਰ ਪਾਈ ਵੀ ਆ?
ਹਾਂ, ਹਾਂ, ਹੁਣ ਕਿਤੇ ਤੈਨੂੰ ਫਿੱਕੀ ਪਿਲਾਉਣੀ ਅੱਜ।
ਚੀਨੀ ਵਾਲੀ ਨਹੀਂ ਪਿਲਾਉਂਦੇ।
ਉਹਨੇ ਚੀਜ਼ਾਂ ਹੈ।
ਨਾ, ਨਾ, ਸ਼ੱਕਰ ਪਾਈ ਆ।
ਕਾਹ ਚੀਨੀ ਕਹਿੰਦਾ ਹੈ?
ਨਾ, ਚੀਨੀ ਕਿੱਥੇ, ਮੈਂ ਸ਼ੱਕਰ ਲੈ ਕੇ ਆਇਆ, ਅੱਧਾ ਕਿਲੋ ਸ਼ੱਕਰ ਲੈ ਕੇ ਆਇਆ।
ਮੈਨੂੰ ਤਾਂ ਪਤਾ ਹੀ ਨਹੀਂ ਕਿਆ ਬਣਾਇਆ।
ਅੱਧਾ ਕਿਲੋ ਸਰ ਜੂਗਾ, ਹਾਂ।
ਅੱਧਾ ਕਿਲੋ ਸ਼ੱਕਰ ਬਾਈ ਬਥੇਰੀ ਹੈ ਮੇਰੇ ਹਿਸਾਬ ਨਾਲ ਤਾਂ। ਉਹ ਮਿੱਠਾ ਇੰਨਾ ਵੀ ਨੀ ਪੀਣਾ ਹੈਗਾ। ਸਾਂਭ ਸਾਂਭ ਮਿੱਠਾ ਪੀਣਾ, ਸਹਿੰਦਾ ਸਹਿੰਦਾ ਜਿਹਾ।
ਸ਼ੱਕਰ ਤਾਂ ਠੀਕ ਹੈ, ਸ਼ੱਕਰ ਤਾਂ ਪੀ ਹੋ ਜੂ।
ਗੁਲਾਬ ਦੇ ਫੁੱਲ ਪਾਏ ਆ ਚੀਜ਼, ਠੀਕ ਆ, ਬਦਾਮ ਪਾਏ ਆ।
ਗੁਲਾਬ ਦਾ ਫੁੱਲ ਤਾਂ ਆ ਵੀ ਪਿਆ ਇੱਧਰ।
ਖਸਖਸ ਪਾਈ ਆ, ਆ ਵਿੱਚ ਇੱਕ ਤਾਂ ਪੱਤਾ ਰਹਿ ਗਿਆ ਹੋਣਾ।
ਆ ਰਹਿ ਗਿਆ।
ਖਸਖਸ ਪਾਈ ਆ, ਬਦਾਮ ਪਾਏ ਆ, ਤਿਲ ਤੁਲ ਪਾਏ ਆ।
ਚਲ ਹੁਣ ਦੇਖਦੇ ਆ ਵੀ ਖੁੱਲਦਾ ਦਿਮਾਗ ਕਿ ਨਹੀਂ ਖੁੱਲਦਾ।
ਉਹ ਨਹੀਂ ਪਾਈ ਐ ਦਿਮਾਗ ਖੋਲ੍ਹਣ ਵਾਲੀ।
ਹਾਂ, ਉਹ ਨਹੀਂ ਚਾਹੀਦੀ ਹੈਗੀ।
ਉਹ ਨਹੀਂ ਪਾਈ ਹੈਗੀ।
ਉਹ ਬਾਈ, ਉਹ ਨਹੀਂ ਚਾਹੀਦੀ।
ਉਹ ਨਹੀਂ ਪਾਈ ਭਾਈ ਅਸੀਂ।
ਉਹ ਨਹੀਂ ਚਾਹੀਦੀ।
ਵੀਰ ਦਿਮਾਗ ਖੋਲ੍ਹ ਦਿੰਦੀ ਆ, ਦਿਮਾਗ ਖੋਲ੍ਹਦੀ ਆ, ਦਿਮਾਗ ਬੰਦ ਕਰ
ਦਿੰਦੀ। ਕਰਦੀ ਦਿਮਾਗ ਨੂੰ।
ਫੇਰ ਨਹੀਂ ਪਤਾ ਲੱਗਦਾ।
ਹਾਂ, ਨਹੀਂ, ਇਹ ਹਿਸਾਬ ਦਾ ਠੀਕ ਹੈ।
ਇਹ ਤਾਂ ਬਾਈ ਅਸੀਂ ਕਰਿਆ ਸਿਰਫ, ਅਸੀਂ ਕਰਿਆ ਠੰਡ ਦਾ ਹੀਲਾ ਵੀ।
ਹਿਸਾਬ ਦਾ ਠੀਕ ਹੈ। ਇੱਕ ਗੱਲ ਹੈ ਤੈਨੂੰ ਦੱਸਿਆ, ਅਸੀਂ ਪਰ ਵੀ ਪੀਂਦੇ ਰਹੇ ਆ ਬਾਈ, ਗਰਮੀ ਦੀ ਸਾਲੀ ਆਦਤ ਨਹੀਂ ਰਹਿੰਦੀ ਵੀ ਗਰਮੀ ਆਈ ਵੀ ਤੈਨੂੰ ਠੰਡਾ ਸਰੀਰ ਹੋ ਜਾਂਦਾ ਠੰਡਾ।
ਉਹ ਚ ਨਹੀਂ ਫਿਰ।
ਛਾਂਟੀਏ ਹੁਣ।
ਹਾਂ, ਹੁਣ ਕਿਉਂ ਡੀਕਦੇ ਆ ਕਾਲੇ ਨੂੰ?
ਛਾਂਟੀਏ ਨੂੰ, ਮੈਂ ਛਾਂਟਦਾ, ਖੜ ਜਾ।
ਹਾਂ ਜੀ।
ਕਿਵੇਂ ਦੀ ਫਿਰ?
ਵਧੀਆ।
ਕਰਤਾ ਸ਼ਾਂਤ, ਸਹੀ ਹੈ।
ਹਾਂ, ਐਨ ਠੀਕ ਹੈ।
ਐਨ ਪਾਤੀ ਸ਼ਾਂਤੀ। ਲੋ ਭਾਈ।
ਤਿੰਨ ਚਾਰ ਗਲਾਸ ਲੈ ਲਏ, ਹੁਣ ਤਾਂ ਪਿੱਠ ਕਰਕੇ ਬੈਠਾ ਮੈਂ ਇੱਧਰ। ਜਿੱਧਰ ਮੂੰਹ ਕਰ ਲਿਆ, ਹੋਰ ਵੀ ਹੋ ਜਾਣੀ। ਪਿੱਠ ਕਰੀ ਬੈਠਾ ਮੈਂ ਤਾਂ ਹੁਣ। ਕਾਲੇ ਨੂੰ ਮਾਰਦਾ ਫੂਕਾ ਆਇਆ, ਛੇਤੀ ਠੰਡੀ ਹੈ ਪੀਣਾ। ਹਾਂ।
ਵੜਨਾ ਚਾਹੀਦਾ, ਵਿੱਚ ਆਉਣਾ ਚਾਹੀਦਾ।
ਉਹ ਭਾਈ, ਉਹ ਮੁੰਡਾ ਬੈਠਾ ਤੇ ਨਵਾਂ ਆਇਆ ਆਪਣੇ।
ਅੱਛਾ ਜੀ।
ਦੇ ਜਾਣਕਾਰੀ ਮੁੰਡੇ ਬਾਰੇ।
ਦੱਸੋ ਭਾਈ।
ਗੱਗਾ ਮਾਹਲ ਜੀ, ਗੱਗਾ ਮਾਹਲਾ।
ਇਹਨਾਂ ਗੱਗਾ ਥਾਬੜ।
ਗੱਗਾ ਮਾਹਲਾ।
ਗੱਗਾ ਮਾਹਲਾ ਹੈ ਥਾਬੜ।
ਓਏ, ਕੀੜੀਆਂ ਇਹਦੇ ਪਰ ਤਾਂ।
ਇਧਰ ਬੈਠੀ ਓਏ।
ਪੂਰੀਆਂ ਕੀੜੀਆਂ। ਪੂਰੀ ਕੀੜੀ। ਪੱਲੀ ਪਈ ਆ ਪਿੱਛੇ ਤੋਂ।
ਬਾਕੀ ਚੱਕੀ ਪੱਲੀ ਮੜੀ। ਹੈ ਬਈ।
ਜੇ ਪਰੇ ਆ ਜਾ।
ਚੈਨਲ ਕਰਾਇਆ ਅੱਜ ਮੋਨੋਟਾਈਜ਼ ਬੰਦੇ ਤੇ।
ਕਿਹੜਾ ਚੈਨਲ ਦਾ ਨਾਂ ਕੀ ਹੈ?
ਗੱਗਾ ਮਾਹਲਾ।
ਗੱਗਾ ਮਾਹਲਾ?
ਗੱਗਾ ਮਾਹਲਾ।
ਲਾ ਭਾਈ, ਦੱਬ ਦਿਓ ਹੁਣ ਬਟਨ ਇਹਦਾ।
ਸਬਸਕ੍ਰਾਈਬ ਵਾਲਾ।
ਹਾਂ।
ਸਬਸਕ੍ਰਾਈਬ ਕਰ ਲਿਓ ਭਾਈ।
ਹਾਂ, ਹੁਣ ਨਵੀਂ ਨਵੀਂ ਚੀਜ਼ਾਂ ਦਿਖਾਊਗਾ, ਨਾਲੇ ਬਾਹਰ ਅੰਦਰ ਘੁੰਮਦਾ ਰਹਿੰਦਾ ਇਹ।
ਇਹਦਾ ਕੰਮ ਹੋਰ ਆ ਭਾਈ।
ਇਹਦਾ ਕੰਮ ਹੋਰ, ਸਾਡਾ ਹੋਰ ਹੀ।
ਨਾਲੇ ਕੈਮਰੇ ਵਾਲੇ ਸ਼ਾਟ ਵਧੀਆ ਹੁੰਦੇ, ਸਾਡਾ ਤਾਂ ਫੋਨ ਵਾਲੇ ਸ਼ਾਟ।
ਨਾ ਨਾ, ਠੀਕ ਹੈ।
ਠੀਕ ਨੀ?
ਹੋਰ ਕੀ ਆ?
ਰੋਣ ਵਾਲੇ।
ਡਰੋਨ ਵਾਲੇ ਸ਼ਾਟ ਵਧੀਆ ਬਣਾਉਂਦਾ ਬੰਦਾ ਭਾਈ, ਕਰੋ ਸਬਸਕ੍ਰਾਈਬ ਇਹਨੂੰ। ਗੱਗਾ ਮਾਹਲਾਂ ਮੱਕੀ।
ਗੱਗਾ ਮਾਹਲਾਂ।
ਲਿੰਕ ਤੁਹਾਨੂੰ ਮੈਂ ਪਾ ਦੇਣਾ ਡਿਸਕ੍ਰਿਪਸ਼ਨ 'ਚ, ਦੇਖ ਲਿਓ।
ਥੋੜੋ ਵਧਣ ਲੱਗੇ ਆ।
ਕਿੰਨੇ ਆ? ਉਹ ਕਿੰਨੇ ਰਹਿ ਗਿਆ ਭਾਈ ਤੇਰਾ ਹਲੇ?
ਲੈ ਯਾਰ, ਕਿਹੜਾ ਦੇਖ ਤਾਂ ਪੱਲੀ ਵਿਛਾਈ ਪਿਆ।
ਤੇ ਗੁੰਮ ਗੇਰ ਲੱਗ ਗਿਆ ਇਹ ਤਾਂ।
ਯਾਰ, ਕਿੱਲਾ, 1.5 ਕਿੱਲਾ ਹੋਇਆ ਹੋਣਾ।
ਘੰਟਾ ਘੰਟਾ ਬੈਠਾ ਟਰੈਕਟਰ ਵਾਲੇ।
ਕਰਦਾ ਹੀ ਕੰਮ ਕਰ ਗਈ।
ਢਿੱਡ ਭਰਤਾ ਫਿਰਦਾ ਹੀ
ਆ ਅੱਧਾ ਪਿਆ ਜਾ, ਇਹ ਵੀ ਤਾਂ ਪਕਾਉਣਾ।
ਬਿਰਥੀ ਲੱਗ ਗਈ ਟਰੈਕਟਰ ਵੱਲ ਨੂੰ ਏ।
ਧੁੱਪਾਂ ਜ਼ਿਆਦਾ, ਸੰਝ ਸਵੇਰ ਚਾਹੀਦਾ ਕੰਮ ਇਹ। ਇਹਨੂੰ ਮੈਂ ਕਿਹਾ ਤਾਂ ਮੈਂ 4-5 ਵਜੇ ਲੱਗੀ। ਇਹ ਜਦੇ ਆ ਗਿਆ ਇੱਥੇ ਨੂੰ। ਮੈਂ 5 ਕੁ ਵਜੇ ਲੱਗੀ ਤੂੰ, ਠੰਡੇ ਠੰਡੇ। ਰਾਤ ਨੂੰ 2 ਘੰਟੇ ਲੇਟ ਲਾਦਾ, 9 ਵਜੇ ਸੀ ਵਧੀਆ। ਇਹ ਥੋੜਾ ਪੱਖਾ ਵੀ ਚਾਹੀਦਾ ਯਾਰ।
ਉੱਪਰ ਚਾਹੀਦਾ, ਉੱਪਰਲੀ ਸਾਈਡ।
ਉੱਪਰਲੀ ਸਾਈਡ ਤੇ ਵੀ ਹੋਵੇ ਨਾ, ਥੋੜਾ ਕਰਦਾ ਦੂਰ ਮਾਰੀ ਜਾਂਦਾ, ਕਰਦਾ ਹੀ ਨੇੜੇ ਆਉਣ ਦਿੰਦਾ ਫਿਰ।
ਏਸੀ ਦਾ ਕਿਆ ਖਿਆਲ?
ਹੈਂ?
ਏਸੀ ਬਾਰੇ।
ਉਹ ਏਸੀ ਜੋਗੇ ਹੋ ਜੂਗੇ, ਫਿਰ ਏਸੀ ਵੀ ਦੇਖਾਂਗੇ, ਠੀਕ ਨੀ?
ਲਵਾ ਦੇਣਾ ਮੁੰਡੇ ਨੇ ਐਕਟਿਵਾ ਦਾ, ਐਕਟਿਵਾ ਦਾ ਦਿਨ ਰਾਤ ਖੜਦਾ ਨਹੀਂ। ਐਕਟਿਵਾ ਲਵਾ ਕੇ ਹਟੂ।
ਫਿਰ ਅਸੀਂ ਨੂੰ ਕਹਿਣਾ ਥੱਲੇ ਨੂੰ ਆ ਜਾ, ਇਹਨੇ ਕਹਿਣਾ ਨਹੀਂ ਨਹੀਂ, ਮੈਂ ਤਾਂ ਤੇਰੀ ਉਰੀ ਠੀਕ ਆ।
ਉੱਪਰ ਹੀ ਪੈ ਜਾਣਾ।
ਉੱਪਰ ਪੈ
ਰਾਤ ਨੂੰ ਰੋਟੀ ਵੀ ਵਿੱਚੇ ਦੇ ਦਿਓ।
ਉਰੀ ਠੀਕ ਆ।
ਬੁਲਾਉਂਦਾ ਯਾਰ, ਜਾਏ ਨਹੀਂ ਹੁੰਦਾ।
ਹੈਂ?
ਉਹ ਬੁਲਾਉਂਦਾ, ਕਹਿੰਦਾ ਗੇੜਾ ਮਾਰ ਜਾ, ਦੇ ਜਾ।
ਕੈਬਿਨ ਵਾਲਾ।
ਠੀਕ ਹੈ।
ਜਾਂਦੇ ਇੱਕ ਦਿਨ ਤੱਕ ਜੇ ਵਿਹਲੇ ਹੋ ਕੇ ਫੇਰ ਗੇੜਾ ਮਾਰ।
ਫਿਰ ਜਾ ਆਉਣਾ ਕਿ।
ਹਾਂ, ਕੰਮ ਖੜਦੇ ਹੀ ਆ ਹੁਣ।
ਮੀਂਹ ਤਾਂ ਲੱਗ ਗਿਆ ਹੁਣ।
ਕੰਮ ਖੜਦੇ ਜਾ ਹੁਣ, ਮੀਂਹ ਨਹੀਂ ਹੈਗਾ 10 ਦਿਨ।
ਮੀਂਹ ਨਹੀਂ ਹੈਗਾ।
ਹਲੇ ਮੇਰੇ ਬੰਦੇ ਨੇ ਆਉਣਾ, ਪੰਚ ਸਾਹਿਬ ਨੇ ਆ ਜਾਣਾ ਹੁਣ।
ਹਾਂ।
ਉਹਨੂੰ ਮੈਂ ਦਹੂਰ ਮਾਰ ਲੈਫਟ ਰਾਈਟ ਚਲਾਉਂਦਾ ਵਧੀਆ ਹੋਇਆ ਨਾ।
ਉਹ ਵੀ ਟ੍ਰੇਨਡ ਹੋ ਰਿਹਾ ਪੂਰਾ ਹੈ।
ਪੂਰਾ ਵਧੀਆ ਚਲਾਉਂਦਾ ਉਹ ਵੀ। ਵਧੀਆ ਹੈ।
ਟ੍ਰੇਨਡ ਮੈਂ।
ਇਹ ਗਾਹਾਂ ਨੂੰ ਬੰਤ ਨੂੰ ਆਏਂ ਨਹੀਂ ਕਹਿੰਦਾ ਮੈਨੂੰ ਲੇਜ਼ਰ ਲਾ ਕੇ ਲੈ ਕੇ ਦੇ ਦੇ।
ਲੈ, ਬੰਤ ਕਹਿੰਦਾ ਮੇਰੇ ਘਰ ਦੇ ਨਾਲ ਤੇ ਜ਼ਿਆਦਾ ਸਾਹਿਬਜ਼ਾਦਾ ਰਹਿੰਦਾ, ਇਹ ਉੱਧਰ ਹੀ ਰਹਿੰਦਾ।
ਉੱਧਰ ਰਹਿੰਦਾ, ਉਹ ਉੱਧਰ ਕਿਤੇ ਜਾਂਦਾ।
ਮੇਰੇ ਕੋਲ ਆ ਜਾਂਦਾ ਏ।
ਸਕੂਲ ਤੇ ਆਵੇ ਜਦੇ ਘਰਾਂ।
ਹਾਂ।
ਸਵੇਰੇ ਸਕੂਲ ਤੇ।
ਘੋੜੇ ਉਹਨੇ ਤਕੜੇ ਕਰੇ ਹੁਣ, ਸਹਿਮਤ ਤਾਂ ਮਾੜੇ ਕਰਤੇ ਤੇ।
ਉਹੀ ਖੋਲ ਬੰਦ ਕਰਦਾ ਤੇ
ਸਾਰੀ।
ਵਧੀਆ ਹੈ, ਨਿਆਣਾ ਵਧੀਆ ਕੰਮ ਲੱਗਿਆ ਹੋਇਆ।
ਉਹਨੇ ਹੀ ਦਾਣਾ ਪਾਉਣਾ।
ਹੈ ਕਿ ਨਹੀਂ? ਚੰਗੀ ਸੰਗਤ 'ਚ ਬੈਠੂਗਾ, ਚੰਗੀ ਸੰਗਤ ਮਿਲੂਗੀ, ਮਾੜੀ 'ਚ ਬੈਠੂਗਾ, ਮਾੜੀ ਮਿਲਣੀ ਹੈ। ਹੈ ਕਿ ਨਹੀਂ? ਵਧੀਆ ਬੰਦਾ ਜੇ ਵਧੀਆ ਵਧੀਆ ਰਹੂਗਾ। ਹਾਂ। ਲੈ, ਇਹਨੂੰ ਕਹਿਣਾ ਹੈਗਾ ਬਾਜਰਾ ਮੈਂ ਅੱਡਾ ਵਾਢਾ ਇੱਧਰ ਪਾਸੇ ਲਾ ਲੈਣਾ ਕਹਿੰਦਾ।
ਹੋ ਤਾਂ ਜਾਵੇ। ਪਾਣੀ ਨਾ ਛੋਟੇ ਛੋਟੇ ਨੂੰ ਲਾਤਾ।
ਕਿਹਦੇ? ਲੈ ਲੈ, ਪਾਣੀ ਤਾਂ ਬਾਈ ਲੱਗਣਾ ਤਾਂ ਇਹਨੇ ਭੁੱਜ ਜਾਣਾ ਤਾਂ, ਧੁੱਪ ਤਾਂ ਦੇਖ ਲੈ।
ਲਾਪੀ ਤੇ ਭਰਤਾ ਗਲਾਸ ਇੱਕ ਵੀ ਹੋਰ ਯਾਰ, ਠੰਡਾ ਜਿਹਾ।
ਭੁੱਜ ਜਾਣਾ ਤਾਂ ਇਹਨੇ ਤਾਂ।
ਹਾਜ਼ਮਾ ਜਿਹਾ ਕਰਤਾ ਇਹਨੇ।
ਆ ਜਿਹੜੀ ਵਿੱਚ ਵੈਰਾਈਟੀ ਖੜੀ ਆ ਆਹ, ਇਹ ਵੀ।
ਹੈ ਚਾਚੇ?
ਦੇਖ, ਹਾਂ।
ਹਾਜ਼ਮੇ ਦੀ ਬਹੁਤ ਵਧੀਆ ਚੀਜ਼ ਹੈ।
ਕਿਆ ਚੀਜ਼?
ਹਾਜ਼ਮਾ।
ਹਾਜ਼ਮਾ ਤਾਂ ਹੋਣਾ ਹੀ ਹੈ ਵਧੀਆ।
ਮਤਲਬ ਐਨ ਜੋ ਖਾਧਾ ਪੀਤਾ, ਉਹ ਹਾਜ਼ਮ ਕਰ ਦਿੰਦੀ।
ਜਿਹੜਾ ਊਂ ਨਹੀਂ ਨਾ ਬੰਦੇ ਦਾ ਐ ਨਹੀਂ ਹੈਗਾ ਵੀ ਹੁਣ ਮੇਰਾ ਢਿੱਡ ਪਾਟਿਆ ਹੋਇਆ ਵੀ ਸਾਲਾ ਬੰਦਾ ਕਹਿੰਦਾ ਮੈਂ ਗਲਾਸ ਹੋਰ ਪੀ ਲੂੰ ਮੈਂ ਇੱਕ।
ਉਹੀ ਮੈਂ ਕਰਨ ਲੱਗਿਆ ਸੀ, ਉਹੀ ਬੰਦਾ ਹੈ ਮੈਂ।
ਕਰਨ ਹੁਣ।
ਢਿੱਡ ਪਾਟਿਆ, ਮੈਂ ਕਹਿੰਦਾ ਗਲਾਸ ਹੋਰ ਪੀਣਾ।
ਹੋਰ ਪੀ ਲੈ।
ਚਾਚੇ ਨੇ ਚਾਚੇ ਨੇ ਇੱਕ ਹੋਰ ਪਾ ਦੇ।
ਤਾਂ ਹੀ ਤਾਂ ਮੈਂ ਪਿੱਠ ਕਰੀ ਬੈਠਾ ਤਾਂ ਉੱਥੇ। ਨਾ, ਹੁਣ ਨਹੀਂ ਪੈਣਾ ਮੈਂ। ਹੁਣ ਨਹੀਂ।
ਠੰਡੀ ਹੁਣ ਹੋਈ ਅੱਜ।
ਠੰਡੀ ਤਾਂ ਹੋ ਗਈ ਹੋਣੀ ਹੈ।
ਰੰਗ ਬੰਨਤਾ ਹੁਣ।
ਪਿਆ ਵਿੱਚ ਬਰਫ਼ ਦਾ। ਹਾਂ।
ਪੀ ਕੇ ਅੱਧਾ ਪੀ ਚਾਚੇ।
ਕਿਆ?
ਚੱਕ ਕੇ ਲਿਜਾਣਾ ਪੈਣਾ, ਤੂੰ ਹੀ ਪੀ ਜਾ।
ਚੱਕ ਕੇ ਸਾਨੂੰ ਯਾਦ ਨਹੀਂ ਲੇਗਾ ਕੋਈ, ਜਦ ਦਾਰੂ ਪੀਂਦੇ ਤੇ ਅਸੀਂ।
ਹੁਣ ਇਹਦਾ ਫਿਰ ਸਰਦਾਈ ਹੈ।
ਇਹਦਾ ਫਿਰ ਸਰਦਾਈ ਠੰਡੀ ਹੈ ਨਾ, ਕੋਈ ਪਾਇਆ ਮੇਰਾ ਬਾਤ ਤਾਂ। ਹੈਂ? ਇੰਨਾ ਢਾਉਂਦਾ ਹੈ। ਚਾਰ ਪੰਜ ਗਲਾਸ ਪੀ ਲੈ ਹੁਣ, ਇੰਨੀ ਕੁਆਂਟਿਟੀ ਆਪਣੀ ਠੀਕ ਨਹੀਂ, ਇੰਨਾ ਕੁ ਠੀਕ ਆ ਬਸ। ਬਸ ਸਰੀਰ ਠੰਡਾ ਹੋ ਜਾਂਦਾ।
ਬਹੁਤ ਫਰਕ ਆ, ਸ਼ਾਂਤੀ ਹੈ।
ਗਰਮੀ ਨਿਕਲਦੀ ਹੈ, ਕੱਢ ਠੰਡਾ।
ਇਹ ਤਾਂ ਵੈਸੇ ਜ਼ਰੂਰੀ ਹੈ, ਚਾਹੀਦੀ ਹੈ।
ਹੋਰ। ਉਹ ਯਾਰ ਠੰਡੇ ਠੰਡੇ ਪੀ ਤਾਂ ਜਾਂਦੇ, ਉਹਨਾਂ ਨੂੰ ਵਧੀਆ ਇਹ।
ਠੰਡੇ, ਇਹਨਾਂ ਦਾ ਠੰਡੇ ਦਾ ਖਰਚਾ ਵੀ ਨਹੀਂ ਆਈ ਪਰ।
ਹਾਂ।
ਬੰਦੇ ਕਿੰਨੇ ਰਜਾ ਤੇ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਬੰਦੇ ਰਜਾ ਤੇ ਨੇ।
ਹਜੇ ਪਈ ਹੈ ਦੋ ਬੰਦਿਆਂ ਦੀ।
120 ਰੁਪਏ ਲੱਗਿਆ।
ਫੇਰ?
120 ਰੁਪਏ ਬਿੱਲ, ਹਾਂ, ਵਿੱਚੇ ਦੁੱਧ।
ਵਿੱਚੇ ਦੁੱਧ, ਵਿੱਚੇ ਬਦਾਮ।
ਹਾਂ, 50-50 ਗ੍ਰਾਮ ਸਮਾਨ ਲੈਂਦਾ ਮੈਂ, ਬਹੁਤਾ ਪਾਈ ਨਹੀਂ, 50 ਗ੍ਰਾਮ ਉਹ ਬਦਾਮ ਆ, ਇੰਨੇ ਇੰਨੇ ਕੀ ਖਾਸ ਖਾਸ।
ਉਹ ਇਹ ਤਾਂ ਚਾਹੇ ਰੋਜ਼ ਘਰ ਆ ਕੇ ਪੀ ਲਾ ਵੀ ਬੰਦੇ ਸਮਾਨ ਲਿਆਣੇ ਵਾਲੇ ਹੁਣ ਕੋਲ ਨੂੰ ਬਰਫ ਨਹੀਂ ਫਿਰ ਹੁਣ ਸਮਾਨ ਉਹਦਾ ਇੱਕ ਤਾਂ ਲਿਆਉਂਦਾ, ਹੁਣ ਕਦੇ ਸੋਟਾ ਲਿਆਓ, ਪੱਲੀ ਲਿਆ, ਕੱਪੜਾ ਵੀ ਚਾਹੀਦਾ।
ਬਣਾਉਣੇ।
ਐ ਬਾਈ, ਜਿਹੜਾ ਬੰਦਾ ਹੁਣ ਸਿਰਦਾਈ ਕੋ ਕਰ ਰਿਹਾ, ਕੋ ਕੁੱਟ ਰਿਹਾ, ਉਹਨੂੰ ਉਹ ਸਮਾਨ ਲੈ ਕੇ ਆਊਗਾ।
ਟਾਈਮ ਲੱਗਣਾ ਹੀ ਹੈ।
ਇਹ ਉਹੀ ਗੱਲ ਹੈ।
ਕੈਮੀਕਲ ਤਾਂ ਜਾ ਕੇ ਹੁਣ ਫੜ ਲੈ ਠੰਡੇ ਦੀ ਬੋਤਲ।
ਉਹ ਇਹ ਤਾਂ ਹੈਗਾ ਫਰਕ ਬਾਈ।
ਆਉਂਦਾ ਫਿਰ ਪੀਣ ਦਾ ਨਜ਼ਾਰਾ ਇਹੀ ਮੋਟਰ ਪਰ ਆ, ਜਿੱਥੇ ਛਾਵਾਂ ਹੋਵੇ, ਮੋਟਰ ਚੱਲਦੀ ਹੋਵੇ।
ਉੱਪਰ ਦੇ ਆ ਵੀ ਲਾ ਤੇ ਬੂਟੇ ਉਰੇ, ਹੁਣ ਤਾਂ ਛਾਵਾਂ ਹੀ ਛਾਵਾਂ ਹੋ ਜੇ ਕਰਨੀ।
ਜਿਹੜੀ ਕਹਾਂ ਨੂੰ।
ਜਿੱਥੇ ਮਰਜ਼ੀ ਮੈਂ ਚੜਾ ਲਿਓ।
ਹਾਂ।
ਐਂ ਦੇਖ ਲੈ, ਘੁੰਮ ਕੇ ਆ ਦੇਖ ਲੈ। ਸ਼ਾਮਾਂ ਹੀ ਸ਼ਾਮਾਂ।
ਸ਼ਾਮਾਂ ਹੀ ਸ਼ਾਮਾਂ ਆ ਰਹਿ ਗਏ 10 ਕਿੱਲੇ ਵਿਚਾਰੇ, ਜਿਹੜੇ ਬਿਨਾਂ ਪਪੂਲਰ ਤੇ ਆ। ਬਾਕੀ ਤਾਂ ਪਪੂਲਰ ਬੂਟੇ ਬੂਟਾ ਦਿਖਦਾ ਹੈ। ਵਧੀਆ ਆਪਣੇ ਏਰੀਆ ਜੀ।
ਠੰਡਾ ਏਰੀਆ ਤਾਂ।
ਠੰਡਾ ਏਰੀਆ ਹੈ ਕਿ ਨਹੀਂ?
ਟੈਂਪਰੇਚਰ 38, 39 ਰਿਹਾ।
ਹਾਂ।
ਇੱਧਰ ਬਠਿੰਡੇ ਵੱਲ 43, 44 ਵੀ ਹੋ ਲਿਆ।
ਫੇਰ।
45 ਤੱਕ ਵੀ ਹੋ ਲਿਆ, 45 ਤੱਕ।
ਨਹੀਂ ਯਾਰ, ਇਹਦੇ ਭਾਈ ਇਹਦਾ ਫਰਕ ਪਤਾ ਕਿਆ ਹੁਣ?
ਆਪਣੇ 3-4, 4 ਡਿਗਰੀ ਦਾ ਫਰਕ ਹੈਗਾ ਹੋਰ।
ਇਹਦੇ ਮੈਂ ਦੇਖ, ਇੱਕ ਕੁਛ ਤਾਂ ਗੰਨਾ ਏਰੀਆ ਵੰਡਿਆ ਗਿਆ, ਕੁਛ ਬੂਟੇ ਦਾ ਅੰਤ ਹੀ ਨਹੀਂ, ਬੂਟੇ 'ਚ ਪਾਣੀ ਵੀ ਲੱਗਦਾ, ਆਪੇ ਟੈਂਪਰੇਚਰ ਨਹੀਂ ਵੱਧਦਾ ਸਾਲਾ।
ਵੱਧਦਾ ਨਹੀਂ।
ਹੈ ਕਿ ਨਹੀਂ? ਪਾਣੀ ਦਾ ਬੂਟੇ ਨੂੰ ਲੱਗਦਾ ਹੀ ਲੱਗਦਾ ਰੋਜ਼। ਇਹਨੂੰ ਅੱਜ ਤਾਂ 2 ਕਿਲੋ ਲੱਗ ਗਾਹਾਂ ਵੀ ਲੱਗ ਗਿਆ।
ਸਪਾਈਡਰਮੈਨ ਚੱਲਿਆ।
ਚੰਡੀਗੜ੍ਹ ਕੰਨੀ ਦੇਖ ਲਈ, ਬਹੁਤ ਟੈਂਪਰੇਚਰ ਵੱਧਦਾ ਇੱਧਰ ਨੂੰ ਵੀ। ਇੱਧਰ ਦਰਖਤ ਹੀ ਨਹੀਂ ਹੈ ਖੇਤਾਂ 'ਚ।
ਗੱਡੀਆਂ ਬਹੁਤ ਉੱਧਰ।
ਯਾਰ, ਪੋਲੂਸ਼ਨ ਬਹੁਤ ਆ।
ਟੈਂਪਰੇਚਰ ਦਾ ਫਰਕ ਆ।
ਸਾਰਾ ਵੱਧ ਟੈਂਪਰੇਚਰ ਪੋਲੂਸ਼ਨ ਚੱਕਦਾ।
ਦਰਖਤ ਨੇ ਲਪੇਟਣੇ ਬਈ ਸਾਰਾ ਪ੍ਰਦੂਸ਼ਣ।
ਨਾਲੇ ਯਾਰ ਏਸੀ ਕਦੇ ਦੇ ਸ਼ੁਰੂ ਹੋਏ ਵੇ ਆ, 10 ਦਿਨ ਹੋ ਗਏ ਏਸੀ ਲੱਗਦਿਆਂ ਨੂੰ।
ਹੋਰ।
ਕੀ ਗੱਲ ਆ ਜੀ?
ਅੱਧੇ ਹੋ ਗਏ, ਉਹਦੇ ਕਰਕੇ ਗਰਮੀ ਹੋ ਰਹੀ ਹੈ।
ਹਾਂ, ਮੀਂਹ ਪਿਆ ਨਹੀਂ ਹੈਗਾ, ਮੀਂਹ ਪੈ ਜਾਂਦਾ ਹੈ ਵਧੀਆ ਤੇ।
ਉਦਣ ਇੱਕਣੀ ਨੇਰੀ ਲੰਘ ਗਈ ਬਸ।
ਉਧਰ ਠੰਡੀ ਹਵਾ ਦੇਖ ਲੈ।
ਬੂਟੇ ਨੂੰ ਪਾਣੀ ਜਿੰਨਾ ਮਰਜ਼ੀ ਲਾਈ ਜਾ।
ਪਿਆ ਹੈਗਾ।
ਇੱਧਰ ਨੂੰ ਜਲੰਧਰ ਕੰਨੀ ਸ਼ਹਿਰ ਪਤਾ ਕਹਿੰਦੇ ਪਿਆ।
ਉਧਰ ਪਿਆ ਹੋਊਗਾ।
ਹੁਣ ਜਿਹੜਾ ਆਪਾਂ ਮੋਟਰ ਦਾ ਪਾਣੀ ਜਿੰਨਾ ਮਰਜ਼ੀ ਲਾਈ ਜਾਈਏ, ਜਿਹੜਾ ਅਸਮਾਨ ਪਰ ਤੇ ਕਿਣੀ ਗਿਰਨੀ ਹੈ, ਉਹਦੀ ਚੀਜ਼ ਹੋ ਰਹੀ ਹੈ।
ਪੱਤੇ ਪੱਤੇ ਪਰ ਗਿਰਨਾ ਜਿਹੜਾ।
ਹਾਂ।
ਕਿ ਨਹੀਂ?
ਬਾਈ ਨੋਟ ਕਰ ਲੈ, ਨਾਲੇ ਘੰਟੇ ਨੋਟ ਕਰ ਲੈ ਆਪਣੇ।
ਤੂੰ ਖਾਣੇ ਤਾਂ ਲਿਆਉਂਦਾ ਕੁਛ ਤੂੰ?
ਪਹਿਲਾਂ ਸਰਦਾਈ ਪੀ ਲੈ, ਪਹਿਲਾਂ ਸਰਦਾਈ ਪੀ ਲੈ।
ਮੇਰੀ ਗੱਲ ਸੁਣ।
ਲਿਆਉਂਗਾ ਖਾਣੇ ਨੂੰ।
ਨਾ ਤਾਂ ਇਹ ਦੱਸਦਾ ਏ, ਠੀਕ ਹੈ?
ਗਿਆ।
ਵੀ
ਉਹ ਦੱਸਣ ਦਾ ਟਾਈਮ ਆ, ਜੱਟ ਨੂੰ ਕਹਿੰਦਾ ਸਿਰ ਖੁਰਕਣ ਦਾ ਵਿਹਲ ਨਹੀਂ ਹੈਗੇ ਸਾਲਾ, ਹੁਣ ਤੂੰ ਤੇ ਦੱਸਦਾ
ਨਹੀਂ ਗੱਲ ਨਹੀਂ ਹੈਗੀ। ਫਿਰ ਤਾਂ ਮੈਨੂੰ ਤਾਂ ਬਾਅਦ ਚ ਮੈਨੂੰ ਤਾਂ ਖੁਸ਼ਦੀਪ ਨੇ ਫੋਨ ਕਰਿਆ, ਪੁੱਛ ਲੈ, ਆ ਬੈਠਿਆ।
ਪਤਾ ਲੱਗਿਆ। ਤੈਨੂੰ ਦੱਸੇ। ਹਾਂ।
ਕਹਿੰਦਾ ਉਹ ਆ ਗਿਆ। ਸਵੇਰੇ ਮੈਂ ਇਹਨੂੰ ਫੋਨ ਕਰਿਆ, ਜਦ ਉੱਥੇ ਮਿਲ ਕੇ ਕੋਈ ਨਹੀਂ ਦੱਸਿਆ ਵੀ ਕਦ ਆਉਣਾ, ਕਦ ਨਹੀਂ ਆਉਣਾ।
ਜਾਂ ਗਲਾਸ ਚੱਕ ਫਿਰ ਅਸੀਂ ਪਿਲਾ
ਮੇਰੀ ਗੱਲ ਸੁਣਦਾ। ਚੱਕ, ਅਸੀਂ ਤਾਂ ਸਮੋਸੇ ਤਾਂ ਲਿਆਉਂਦਾ, ਭੁੱਖ ਲੱਗੀ ਪਈ ਸੀ।
ਸਮੋਸੇ ਤਾਂ ਹੁਣ ਲਿਆ ਤੈਨੇ ਮੈਨੂੰ।
ਲਿਆ ਦੇ ਯਾਰ ਕਾਲੇ, ਭੁੱਖ ਲੱਗੀ ਪਈ ਐ।
ਹਾਂ।
ਫੜ ਲਿਆ।
ਮੈਂ ਤੇਰੀ ਆ ਲਿਆ ਫੜ ਕੇ, ਮੈਂ ਤੇਰੀ ਆ ਹੁਣ। ਇੱਕ ਇੱਕ ਸਮੋਸਾ ਲਿਆ ਦੇ।
ਸਮੋਸਿਆਂ ਜੋਗਾ ਟਾਈਮ ਬਚਾ ਜਾਣਾ ਸੀ ਤੇਰਾ ਬਸ।
ਮੈਂ ਸੁਹਾਗਾ
ਐ ਸਮਝ ਲਈ ਵੀ ਸਾਡੇ ਸਿਰ ਪਰੇ ਪੈ ਗਏ ਸਮੋਸੇ।
ਉਹ ਮੈਂ ਸੁਹਾਗਾ ਮਾਰਨਾ ਤਾਂ ਅੱਗੇ ਅੱਗੇ।
ਕਾਹਦੇ?
ਲੋੜੇ ਨਹੀਂ ਯਾਰ।
ਕਾਹਦੇ ਮਾਰਨਾ ਸੁਹਾਗਾ?
ਹੋ ਗਿਆ ਬਸ।
ਸੁਹਾਗੇ ਕੇ ਫਾਲੇ?
ਤੂੰ ਸਾਨੂੰ ਦੇ ਦੀਂ ਪੈਸੇ ਉਹਨੇ ਬੰਦੇ। ਸੁਹਾਗੇ ਦੇ।
ਓਏ, ਲੋੜ ਨਹੀਂ ਹੈਗੀ। ਇਹ ਕਿਹੜਾ ਹਿੱਲੇ ਪਏ ਆ ਖੇਤ?
ਖੁੰਝੇ ਹੀ ਆਲੇ ਦੁਆਲੇ।
ਆ 1 ਘੰਟਾ 30 ਮਿੰਟ ਹੋਏ ਆ, ਥੱਲੇ ਵਾਲਾ ਨਿਕਲ ਗਿਆ।
ਓ ਕਾਲੇ, ਓ ਕਾਲੇ, ਓ ਕਾਲੇ, ਮੇਰੀ ਗੱਲ ਸੁਣ।
ਉਹ ਹੇਠਾਂ ਨੇ ਕੱਢਿਆ।
ਲੈ ਮੇਰੀ ਸੁਣਨੀ ਨਹੀਂ ਹੁਣ।
ਤਾਂ ਉਤਰਦਾ, ਉਧਰ ਨੂੰ ਕੱਢੂੰਗਾ ਜਾ ਕੇ।
ਸੁਣਨੀ ਮੇਰੀ ਸੁਣਨੀ ਤੇ।
ਹਾਂ, ਹਾਂ।
ਮੈਂ ਜਿਹੜਾ ਤੇਲ ਦਾ 5 ਲੀਟਰ, 10 ਲੀਟਰ ਸੁਹਾਗੇ ਨੇ ਫੂਕਣਾ ਤਾ।
ਹਾਂ।
ਉਹ ਸਾਨੂੰ ਦੇ ਦੀਂ ਹੁਣ, ਸੁਹਾਗਾ ਵੀ ਤੇਰਾ ਗਲੇ ਵੱਧਦਾ।
ਹਾਂ, ਤੇਰਾ ਬਚਾ ਦੇਣੇ ਦੀ ਆ ਉੱਥੇ।
ਤੂੰ ਦੇ ਦੀ ਯਾਰ, ਤੈਨੂੰ ਨਾ ਇਹ ਜੇ ਆ ਹੁੰਦਾ ਫਿਰ ਤਾਂ ਮੈਂ ਟਾਈਮ ਦੇਖਦਾ ਜਾ, ਪਤਾ ਹੀ ਹੈ। ਕਹਿੰਦਾ ਆ ਜਾ, ਆ ਜਾ, ਮੈਂ ਕਿਹਾ ਮਾਰੀ ਜਾਣ।
ਕਾਲੇ, ਤੂੰ ਕਿੱਥੇ ਜੀ ਲਾਊਗਾ, ਤੂੰ ਠੇਕੇ ਪਰ ਤੇ ਸਾਨੂੰ ਯਾਰ। ਊਈਓ ਇੰਨਾ ਕੰਮ ਛੇੜਿਆ ਤਾ। ਨਿਬੇੜ ਹੋਈ।
ਅੰਬੀਆਂ ਘਰਾਂ
ਅੰਬੀ ਤੇਰੇ ਘਰਾਂ ਜਾਊਂਗੇ ਨਾਲੇ।
ਸੁੱਤਾ ਪਿਆ ਸੀ, ਅੰਬੇ ਦੀ ਰਾਖੀ ਬੈਠੇ ਇਹ ਸੁੱਤਾ ਪਿਆ ਸੀ, ਅੰਬੇ ਦੀ ਰਾਖੀ ਬੈਠੇ ਆ।
ਹੈਂ? ਲਿਆਓ ਜੀ, ਲਿਆਓ। ਦੇਖ ਲੈ ਬਾਈ, ਇਹੋ ਜਿਹੇ ਬੰਦੇ ਚਾਹੀਦੇ ਆ।
ਆ ਦੇਖ ਲੈ।
ਆਪਣੇ ਆਪ ਕੰਮ ਹੁੰਦਾ ਹੈ।
ਕੰਮ ਆਪਣੇ ਆਪ ਹੁੰਦਾ, ਨਾਲੇ ਦੇਖ, ਸ਼ਰਦਾਈ ਦੇ ਪਿਲਾਉਣ ਲੱਗੇ ਬੰਦੇ ਨੂੰ।
ਨਾਲੇ ਹਾਂ।
ਹੈਂ?
ਉਹ ਨਾਲੇ ਦੇਖ, ਉਹ ਇਹਦਾ ਖਰਚਾ ਬਣਦਾ ਤਾ ਕਰਨਾ, ਅਸੀਂ ਆਪਣੇ ਪੈਸੇ ਸਭ ਕੁਝ ਲੈ ਕੇ ਆਏ।
ਸ਼ਾਮ ਦਾ ਹੀ ਕਰਾ ਲੈਣਾ, ਖੜਦਾ ਬਾਈ ਤੂੰ।
ਸ਼ਾਮ ਦਾ ਹੀ ਅੱਜ।
ਸ਼ਾਮ ਦਾ ਹੀ ਕਰਾ ਲੈਣਾ ਇਹਦਾ।
ਦੇਖੀ ਮੜ।
ਕਰਾ ਲੈਣਾ ਯਾਰ, ਸ਼ਾਮ ਦਾ ਹੀ ਕਰਾਉਣਾ ਇਹਦਾ।
ਮਸਾਂ ਮਸਾਂ ਤਾਂ ਫੇਰ ਇਕੱਠੇ, ਸਾਲ ਹੋ ਗਿਆ ਹੋਣਾ ਮੈਂ ਕਹਿੰਦਾ।
ਮੋਟਰ ਪਰ ਆਇਆ ਨੂੰ।
ਪਤਾ ਲਾ ਤੂੰ ਉਰੀ ਰਹਿਣਾ ਹੁਣ। ਮੋਟਰ ਠੰਡੀ ਆ, ਪਾਣੀ ਠੰਡਾ ਇੱਥੇ, ਮੋਟਰ ਠੰਡੀ ਆ, ਰਸਤਾ ਚੌੜਾ ਹੁੰਦਾ। ਆ ਜਾ, ਆ ਜਾ, ਤੂੰ ਵੀ ਨਾਲਾ ਕਰਦਾ ਹੁੰਦਾ ਉਰੇ ਨੂੰ ਆ ਜਾ।
ਹੋਰ ਖੋਲ ਦੇਣਾ ਇਹ। ਹੋਰ ਖੋਲ ਦੇਵਾਂ?
ਹੈਂ?
ਹੋਰ ਖੋਲ ਦੇਵਾਂ?
ਕਿਆ?
ਆਹ ਰਸਤਾ।
ਨਾ, ਮੋਟਰਸਾਈਕਲ ਠੀਕ ਹੈ ਇੰਨਾ ਯਾਰ।
ਠੀਕ ਹੈ ਯਾਰ।
ਨਹੀਂ, ਨਹੀਂ, ਠੀਕ ਹੈ ਕਾਲੇ, ਮੋਟਰਸਾਈਕਲ ਇੰਨਾ ਬਹੁਤ।
ਆ ਠੀਕ ਆ ਮੋਟਰਸਾਈਕਲ।
ਗੱਡੀ ਨੂੰ, ਗੱਡੀ ਤੋਂ ਆਉਣੀ ਹੈਗੀ, ਮੋਟਰਸਾਈਕਲ ਬਹੁਤ ਵਧੀਆ ਇੰਨਾ ਆਉਣ ਨੂੰ।
ਬਹੁਤ ਲੋਟ ਆ ਆਹ।
ਇੰਨਾ ਕੁ ਬਹੁਤ ਆ।
ਊਂ ਚੜਾ ਦੀ ਮਿੱਟੀ ਤੇ ਪਰ ਇੰਨੀ
ਬਰਾਬਰ ਕਰਦੀ ਮੈਂ ਮਿੱਟੀ ਜੀ ਕਰਕੇ ਤਾਂ। ਉਹ ਠੀਕ।
ਤਾਂ ਮੈਂ ਪਹਿਲਾਂ ਹੀ ਕਰਨੀ ਸੀ ਹੁਣ।
ਉਹ ਲੋੜੇ ਨਹੀਂ ਯਾਰ।
ਉਹ ਲੋੜੇ ਨਹੀਂ ਆਪਾਂ।
ਬਹੁਤ ਆ, ਹਾਂ, ਆਰਾਮ ਕੇ ਮੋਟਰਸਾਈਕਲ ਆਉਣੇ ਉਰੇ ਤੱਕ।
ਉਹ ਜੇ ਮਿੱਟੀ ਲਾਤੀ ਉੱਪਰ ਨਾ ਮੋਟਰਸਾਈਕਲ ਹੋਣਾ, ਕੁਛ ਨਹੀਂ ਹੋਣਾ, ਗਿੱਲੀ ਹੋ ਗਈ ਮਿੱਟੀ ਚ, ਹੁਣ ਪੱਕਾ ਉਹ।
ਟਰੈਕਟਰ ਫਿਰ ਤਾਂ ਪਹੀਓ ਬਣਨੀ ਫਿਰ ਪੂਰੀ।
ਆ ਪਹਿਲੇ ਹੀ ਹੈ।
ਵਾਢਾ ਦਾ ਪਹੀ ਬਣ। ਲੂੰਗੇ ਕਹਿ ਰਹੇ ਨੇ।
ਜਿਹੜਾ ਖਾਲੀ ਕਰਨਾ ਦੱਸ ਦੀ।
ਉਹਦਾ ਹੋ ਜੂ, ਵਾਢੇ ਨੂੰ ਦੇਖ ਲੈ, ਜਗਦੀਪ ਨੇ ਪਤੰਦਰ ਨੇ ਕਿਆ ਕਰਿਆ।
ਕਿਆ?
ਜ਼ਿਆਦਾ ਭਰਦਾ ਖੇਤ।
ਨਾ, ਨਾ, ਹੋ
ਦਬ ਗਿਆ ਬਾਜਰਾ।
ਦਬ ਗਿਆ ਬਾਜਰਾ।
ਉਹ ਕੁਛ ਨਹੀਂ ਬਾਈ, ਸਭ ਸੈੱਟ।
ਨੋ, ਨਾ, ਨਾ, ਕੁਛ ਨਹੀਂ ਹੈ।
ਕੁਛ ਨਹੀਂ ਹੁੰਦਾ। ਇਹਦੇ ਸਾਲੇ ਸਾੜਾ
ਛਿੱਟਾ ਮਾਰ ਰੂਈ ਦਾ ਬੈਠਾ ਨੇ।
ਜੇ ਨਹੀਂ ਪਾਣੀ ਲਾਉਂਦਾ ਤਾਂ ਊਂ ਭੁੱਜਦਾ। ਦਬਣਾ ਤਾਂ ਹੋਆ ਹੁਣ ਜਦ।
ਉਹ ਤੁਹਾਡੇ ਵਾਲਾ ਤਾਂ ਦਿਖਦਾ, ਸਾਡਾ ਦਿਖਦਾ ਹੀ ਨਹੀਂ, ਆਇਓ ਪਾਣੀ ਲਾਇਆ ਆ।
ਸ਼ਰਦਾਈ ਹੋ ਬਾਈ।
ਸ਼ਰਦਾਈ ਹੋ ਗਿਆ, ਪੀ ਲੈ ਹੁਣ।
ਪਾਣੀ ਤੇ ਤਾਂ ਕਿਆ ਕਰਾਉਣਾ।
ਸ਼ਰਦਾਈ ਦੇ ਦੇ ਜੱਗੇ, ਗਲਾਸ ਭਰ ਕੇ ਪੀ ਲੈ।
ਗਲਾਸ ਦੇ ਚਾਚੇ ਨੂੰ।
ਉਹ ਢੱਕਣ ਖੋਲ।
ਉਹ ਐਂ ਕਰ, ਉਹ ਟੂਟੀ ਨਾ ਪਾ ਦੇ ਚੱਕ ਕੇ।
ਲੈ ਫੜ, ਟੂਟੀ ਖੋਲ।
ਸਮਾਨ ਪੀ ਕੇ ਦੇਖ ਲਾ, ਇਹ ਸਹੀ ਬਣਾਈ ਵੀ ਇਹਨੂੰ।
ਹਾਂ।
ਨਾਲੇ ਦੇਖ ਅੰਦਰ ਜਾਂਦੀ ਹੋ, ਦੇਖ ਠੰਡ ਪੈਂਦੀ।
ਦੱਸਦੀ ਆ ਬਾਈ, ਦੱਸਦੀ ਆ।
ਠੰਡੀ ਪੂਰੀ ਯਾਰ।
ਚਾਹੀਦੀ ਠੰਡੀ ਹੋਵੇ, ਠੰਡੀ ਹੋਵੇ ਨਾ ਇਹਨੂੰ ਪੂਰੀ, ਫੇਰ ਫਾਇਦਾ ਇਹਦਾ ਵੀ।
ਹੁਣ ਠੰਡੀ ਹੋ ਗਈ।
ਤੂੰ ਐਂ ਦੇਖ ਲੈ, ਆਪਾਂ ਉਹ ਨਹੀਂ ਕਰਦੇ ਹੈਗੇ। 50 ਰੁਪਏ ਦਾ ਗਲਾਸ ਦਿੰਦੇ ਆ ਨਾ ਉੱਥੇ। 50 ਰੁਪਏ ਦਾ ਗਲਾਸ ਦਿੰਦੇ ਆ ਚਮਕੌਰ।
ਕਿੰਨੀ ਉਹ ਪੀ ਗਏ?
ਦੇਖ ਲੈ, 130 ਰੁਪਏ ਦਾ ਸਮਾਨ ਆਇਆ, ਮੈਂ ਕਹਿੰਦਾ ਕੈਂਪਰ ਭਰ ਗਿਆ।
ਪੰਜ ਪੰਜ ਛੇ ਮੈਂ ਪੀ ਗਿਆ ਹੁਣ। ਚਾਰ ਚਾਰ ਪੀ ਗਿਆ, ਚਾਚਾ ਪੀ ਗਿਆ ਚਾਰ।
10 ਜਣੇ ਰੱਜ ਗਏ।
ਬਣ ਗਏ 20 22 ਗਲਾਸ ਬਣ ਗਏ।
ਲੈ ਜ਼ਿਆਦਾ ਬਣ ਗਏ ਹੁਣ 30 30 ਦੇ ਗੇੜ ਮਗਲਾ ਬਣ ਗਏ ਹੁਣ।
ਇੱਥੇ ਤਾਂ ਹੀ ਤਾਂ ਹੈ ਮਾਲਵਾ ਪਾਇਆ ਹੋਇਆ ਬਾਈ ਵਿੱਚ ਇਹਦੇ, ਬਦਾਮ ਪਾਏ, ਖਸਖਸ ਪਾਈ, ਫਿਰ ਸ਼ੱਕਰ ਦੀ ਬਣਾਈ।
ਦੱਸਦਾ ਬਾਈ।
ਕਾਦੀ ਸਰਦਾਈ ਆਈ ਚੀਜ਼ ਦੀ ਬਣਦੀ।
ਸ਼ੱਕਰ ਦੀ ਬਣਾਈ।
ਗੁਲਾਬ ਦਾ ਫੁੱਲ ਤੋੜ ਗਿਆ ਸੀ ਵੈਸੇ।
ਗੁਲਾਬ ਦਾ ਫੁੱਲ ਆ ਦੇਖ, ਐ ਨਾ ਕਹੀਂ ਗੁਲਾਬ ਦਾ ਫੁੱਲ ਨਹੀਂ ਪਾਇਆ, ਆ ਦੇਖ ਲਾ ਦੇ ਪਿਆ।
ਉਹ ਥੱਲੇ ਗਿਰ ਗਿਆ।
ਸਮਝਿਆ?
ਗੁਲਾਬ ਦੇ ਫੁੱਲ ਵਾਲਾ ਠੰਡਾ ਕੰਮ ਕਰਿਆ ਬਸ।
ਮੈਨੂੰ ਲੱਗਦਾ ਹੀ ਕੰਮੇ ਗੁਲਾਬ ਦੇ ਫੁੱਲ ਦਾ ਏ। ਹੋਰ ਸਮਾਨ ਤਾਂ ਨਹੀਂ ਪਾਇਆ?
ਨਹੀਂ, ਉਹ ਨਹੀਂ।
ਹੋਰ ਨਹੀਂ ਕੁਝ ਪਾਇਆ ਹੈਗਾ।
ਨਹੀਂ, ਇੱਕ ਸਮਾਨ ਹੋਰ ਵੀ ਪਿਛਲੀ ਵਾਰ ਨਾ ਠੇਕੇ ਦੇ ਬੰਦੇ।
ਜਦ ਕੋਈ ਗਲਤ ਨਹੀਂ ਹੋਇਆ, ਜਦੋਂ ਪਾਇਆ ਤਾਂ ਕੁਝ ਨਹੀਂ ਹੋਇਆ। ਦੇਖ ਲੈ, ਜੇ ਪਾਣੀ ਪਾ ਦੋ ਤਿੰਨ ਪੱਤੇ ਤਾਂ ਕੁਝ ਨਹੀਂ ਹੁੰਦਾ, ਉਹ ਤਾਂ ਚਾਹੀਦਾ ਹੀ ਤੇ ਮਾੜੇ ਜਿਹੇ ਉਹ ਵੀ ਨਹੀਂ ਪਾਏ ਇਸ ਤਾਂ ਚ।
ਹਾਂ।
ਹਾਂ।
ਕੁਛ ਨਹੀਂ ਪਾਇਆ, ਬੰਦੇ ਤਾਂ ਹੈ ਨਹੀਂ ਤੇ ਉਰੇ ਯਾਰ।
ਦੋ ਤੇ
ਕੱਲਿਆਂ ਕੱਲੇ ਨਾਲ ਕੁੱਟੀ ਆ ਮੈਂ ਇਹ।
ਲੈ
ਉਹ ਮੈਨੂੰ ਇਹਨੇ ਜਦ ਫੋਨ ਕਰਿਆ,
ਕੋਈ ਨੂੰ ਟੋਆ ਮਾਰ ਕੇ ਪਾਣੀ ਪਾ ਦੋ ਅੰਬ ਨੂੰ, ਸਾਰੀਆਂ ਅੰਬੀਆਂ ਕੱਚੀਆਂ ਝੜ ਗਈਆਂ।
ਚਾਬੀ ਦੇ ਨਾ, ਇੰਨੀ ਦੇਰ ਤਾਂ ਮੋਟਰ ਚੱਲਦੀ ਰਹੀ ਹੈ।
ਅੰਬ ਨੂੰ।
ਇਹ ਤਾਂ ਬਹੁਤ ਖਿੱਚਦਾ, ਤਾਂ ਨੇਰੀ ਝਾੜਦੀ ਹੈ।
ਨਹੀਂ, ਹੁਣ ਵੀ ਗਿਰਦੀਆਂ ਬਾਈ ਆ, ਉਹਦੇ ਦੋ ਤਿੰਨ ਗਿਰੀਆਂ।
ਆ ਫਿਰ ਨੇਰੀ ਨੇ ਜਿੰਨਾ ਇੰਨਾ ਕੋ ਗਿਰੀ
ਜਿਹੜੇ ਉੱਪਰ ਤਾਂ ਉਹ ਹੋਈ ਹੋਈ।
ਉਹ ਹੈ ਨਾ ਅੰਬੀ
ਉਹ ਬਾਈ ਅੰਬ ਵਜਨ ਵੀ ਬਹੁਤ ਹੈ, ਵਧੀਆ ਹੌਲਾ ਹੋ ਜਾਊਗਾ। ਇੰਨੀ ਤਾਂ ਅੰਬੀ ਲੱਗੀ ਹੋਈ ਨਹੀਂ ਹੁਣ ਇਹਨੂੰ 2-3 ਸਾਲਾਂ ਚ, ਜਿੰਨੀ ਐਤਕੀ ਲੱਗੀ ਹੈ।
ਜੇ ਪੰਗਾ ਪਤਾ ਅੰਬ
ਅੱਗੇ ਇੱਕ ਟਾਹਣੇ ਨੂੰ ਕਦੇ, ਦੂਏ ਟਾਹਣੇ ਨੂੰ ਕਦੇ, ਇੱਧਰ ਨੂੰ ਐਕਣਾ ਲੱਗ ਗਿਆ 2-3 ਸਾਲ ਚ।
ਆਹ ਟਾਹਣਾ ਜਮਾਂ ਹੀ ਖਤਮ।
ਐਤਕੀ ਤਾਂ ਬਹੁਤ ਭਰਿਆ ਹੋਇਆ।
ਖਾਲੀ ਜਿਹੀ ਹੋ ਗਿਆ ਇਹਦਾ, ਖਤਮ ਜਿਹਾ ਹੋ ਗਿਆ ਹੁੰਦਾ ਜੀ।
ਉਹ ਦੇਖ, ਨੇਰੀ ਥੋੜੀ ਚੱਲਦੀ ਹੈ।
ਬੁੜਾ
ਪੰਗਾ ਹੋਰ ਹੈ ਥੋੜਾ ਜਿਹਾ ਆਹ ਖਾਲਾ ਵੀ ਕੱਢ ਪੱਟ ਕੇ ਰੱਖ ਦੇਣਾ ਇਹ।
ਇਹਦਾ ਨਾ ਇਹ ਦਰਖਤ ਦਾ ਤਾਂ ਐ ਹੁੰਦਾ, ਜਿੱਥੇ ਤੱਕ ਇਹਦੀ ਟਾਹਣੀ ਉੱਥੇ ਤੱਕ ਜੜ੍ਹਾਂ ਹੁੰਦੀਆਂ, ਉੱਥੇ ਤੱਕ ਪਾਣੀ ਖਿੱਚਦਾ ਇਹ।
ਹਾਂ।
ਇਹ ਬਹੁਤ
ਤੂੰ ਐਂ ਦੇਖ ਲੈ, ਜੜਾਂ ਤਾਂ ਇਹਦੀਆਂ ਹੈਗੀਆਂ, ਥੱਲੇ ਮੋਛਾ ਵੀ ਦੇਖ ਲੈ ਕਿਹਾ ਜਾ, ਕਿੰਨੇ ਸਾਲ ਚ ਤਿਆਰ ਹੋਇਆ ਦੇਖ ਲੈ।
ਕਿੱਥੇ ਆ ਪੁਰਾਣਾ ਯਾਰ?
ਹੈਂ?
ਤੇ ਜਿਹੜੇ ਸਾਲ ਅਸੀਂ ਪਾਸ਼ੇ ਤੋਂ ਜ਼ਮੀਨ ਛੜਾਈ ਸੀ, ਉਹ ਸਾਲ ਇਹ ਆਏ ਤਾਂ ਵਰਗਾ ਤਾ।
ਹਾਂ,
9 ਸਾਲ ਬਾਹੀ ਅਸੀਂ।
ਅੱਛਾ।
ਇਹ 9 ਸਾਲ ਤੇ ਬਾਅਦ ਫੇਰ ਪੰਗਾ ਪਿਆ ਤਾ ਇਹਦਾ। ਜਦ ਛੱਡ।
ਹੈ ਤਾਂ ਪੁਰਾਣਾ ਯਾਰ ਅੰਬ ਖਾਸਾ।
ਹਾਂ, ਇਹਦਾ ਪੁਰਾਣਾ।
ਜਿਹੜਾ ਕਾਇਮ ਉਹ ਤੋਂ ਦੂਆ ਹੁੰਦਾ ਤਾਂ ਤੇਰਾ ਕੈਬ ਕਿਹੜਾ ਤੱਕ?
5-7 ਸਾਲ ਤੇਰੇ ਕੋਲ ਵੀ ਹੋ ਗਏ ਹੋਣੇ।
ਨਾ ਨਾ, ਸਿੱਖਾਂ ਵਾਲਾ।
ਉਹ ਆਹੋ ਕਾਇਮ।
ਮੈਂ ਇਹਨਾਂ ਦੇ ਬਾਅਦ ਥੋੜਾ
ਉਹ ਬਹੁਤ ਪੁਰਾਣਾ ਅੰਬ ਤਾ ਨਾ।
ਤੇਰੇ ਕੋਲ ਕਿੰਨੇ ਸਾਲ ਹੋ ਗਏ?
ਉਹਦਾ ਬਹੁਤ
ਮੈਂ ਇਹਨਾਂ ਦੇ ਬਾਅਦ ਤਾਂ ਲਈ ਨਹੀਂ, ਇਹਨਾਂ ਦੇ ਬਾਅਦ ਤਾਂ ਹੋਰ ਨੇ ਬਾਈ ਹੋਣੀ ਕਿਸੇ ਨੇ।
ਇਹ ਬਾਈ ਭੀਮੇ ਨੇ।
ਇਹ ਦੇਖ ਇੱਧਰ।
ਹਾਂ।
ਇਹ
ਉਹ ਬਾਈ ਫੇਰ ਵੀ ਹੈਗਾ ਸਾਲਾ 35 40 ਸਾਲ ਹੋ ਗਏ ਅੰਬ ਨੂੰ।
ਫਿਰ ਇਹਨਾਂ ਨੇ ਬਹੁਤ ਚਿਰ ਬਾਈ ਯਾਰ ਜੀ ਸੀ ਨਾ।
35 ਸਾਲ ਤਾਂ ਹੋ ਗਏ ਹੋਣੇ ਅੰਬ ਨੂੰ।
ਸਾਲ ਬਾਈ ਇਹਨਾਂ ਨੇ।
ਫੇਰ ਥੋੜਾ ਟਾਈਮ ਹੈ 35 ਸਾਲ।
ਮੈਂ ਕਿਹਾ 3-4 ਸਾਲ ਤੈਨੂੰ
ਸਾਤੇ ਆਪਾਂ ਦੇ ਪਹਿਲਾਂ ਲੱਗ ਗਏ।
ਸਾਤੇ ਬੜਾ।
ਹੈ।
ਸਾਤੇ ਬੜਾ ਅੰਬ ਵਾ ਯਾਰ।
ਤਾਂ ਹੀ ਬਾਈ ਇੰਨਾ ਟਾਈਮ ਹੋ ਗਿਆ, ਸਾਤੇ ਬੜਾ ਹੈ ਅੰਬ ਇਹ।
7 8-9 ਸਾਲ ਤਾਂ ਮੈਨੂੰ ਹੋ ਗਏ ਨੇ, 7-8।
ਅੰਬ ਤਾਂ ਸਾਤੇ ਬੜਾ ਯਾਰ।
7 ਸਾਲ ਕਾਤੇ ਹੋ ਗਏ? 11 ਸਾਲ ਹੋ ਗਏ।
12 ਸਾਲ ਹੋ ਗਏ, 11-12 ਸਾਲ ਆਪਾਂ ਕੋਲ।
ਮੇਰੇ ਕੋ, ਹਾਂ,
ਤੇਰੇ ਨਾਲ ਮੈਂ ਤੇਰੇ ਵਾਲੀ ਜ਼ਮੀਨ ਬਾਈ ਦੋ ਵਾਰ ਤਾਂ ਸਰਪੰਚੀ ਹੋ ਲਈ, 30 ਵਾਰ ਬਣ ਗਿਆ।
ਹਾਂ।
11-12 ਸਾਲ ਹੋ ਗਏ।
10 ਸਾਲ ਦੇ ਗੇੜ ਚ ਹੋ ਲਏ ਮੈਨੂੰ।
ਚੱਲ ਆਪਣੇ ਸਾਲੀ ਛਾਵਾਂ ਦੀ ਮੌਜ ਆ ਤੈਨੂੰ। ਜਿੱਥੇ ਮਰਜ਼ੀ ਦੇ
ਬਹੁਤ।
ਨਹੀਂ, ਤੈਂ 2016 ਚ ਵਾਹੀ ਤੀ, ਜਦ ਟੂਰਨਾਮੈਂਟ ਕਰਾਇਆ, ਉਸ ਤੋਂ ਬਾਅਦ ਵਾਹੀ ਤੀ ਮੈਨੂੰ ਲੱਗਦਾ।
ਹਾਂ, ਜਦ ਟੂਰਨਾਮੈਂਟ ਤਾਂ।
ਹਨਾ? ਹਾਂ। ਉਹਦੇ ਬਾਅਦ ਚ ਵਾਹੀ ਤੀ, ਜਾਂ 16 ਚ।
2 ਸਾਲ ਭੀਮੇ ਨੇ ਵਾਹੀ।
2 ਸਾਲ।
ਹਾਂ, ਭੀਮੇ ਨੇ ਵਾਹੀ।
9 ਸਾਲ ਹੋ ਗਏ।
ਭੀਮੇ ਨੇ ਵਾਹੀ।
ਆ ਫੇਰ ਭੀਮੇ ਨਾਲ ਨੇ ਤੇ ਤਾਂ ਹੀ।
ਕਹਿੰਦਾ ਜ਼ਮੀਨ ਉੱਥੇ ਦੀ ਉੱਥੇ ਹੀ, ਮਾਲਕ ਬਦਲਦੇ ਬਸ।
ਹੋਰ। ਇਹ ਹੋਇਆ, ਜ਼ਮੀਨ ਤਾਂ ਕਿਸੇ ਮਾਲਕ ਮੰਨਦੀ ਨਹੀਂ।
ਵੇਚੀ ਦੀ ਚੋਈ ਦਿਖਾ ਕੇ।
ਜ਼ਮੀਨ ਮਾਲਕ ਨਹੀਂ ਮੰਨਦੀ, ਫਿਰ ਤੇਰੇ ਵਰਗੇ ਸੱਚੀ ਤੁਰੇ ਫਿਰਦੇ ਉਰੇ।
ਹਾਂ।
ਹੈ ਕਿ ਨਹੀਂ? ਤੂੰ ਤੇਰੀ ਜ਼ਮੀਨ ਆ ਤੇਰੇ ਨਾਮ ਆ, ਗਾਹਾਂ ਤੇਰੇ ਪੋਤਿਆਂ ਨਾਂ ਹੋ ਜਾਣੀ, ਮੁੰਡੇ ਨਾਂ ਹੋ ਜਾਣੀ, ਉਹ ਤਾਂ ਗਾਹਾਂ ਉਹਨਾਂ ਨਾਂ ਹੋ ਜਾਣੀ। ਜ਼ਮੀਨ ਤਾਂ ਕਿਸੇ ਨੂੰ ਮਾਲਕ ਮੰਨਦੀ ਓ ਨਹੀਂ। ਫੇਰ ਮੈਂ ਆਪਾਂ ਹੀ ਆ ਜਿਹੜੇ ਕਹਿੰਦੇ ਮੇਰੀ, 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 ਮੇਰੀ।
ਮੇਰੀ ਓ ਮਾਰਦੀ ਆ।
ਹਾਂ।
ਜਾ ਖੜ ਕੇ ਡਲੇ ਗਿਣ ਹੁਣ ਲੇਜ਼ਰ ਵੱਜਿਆ ਵਾ।
ਭੁੱਖ ਲੱਗੀ ਵੀ ਕਾਲੇ ਯਾਰ।
ਜਾ ਲੈ ਫੜ ਲੈ।
ਮੈਂ ਨਹੀਂ ਜਾਣਾ ਯਾਰ।
ਨਹੀਂ ਲਿਆਉਣੇ ਤਾਂ ਤੈਨੂੰ। ਆ ਬੰਦੇ ਨੂੰ ਕਹਿ ਦਿੰਦੇ ਆਪਣਾ ਨਵਾਂ ਬਲੌਗਰ। ਉਧਰ ਚੱਲ।